ਪਿੱਛੇ ਜੇ ਲੰਪੀ ਸਕਿਨ ਆਈ ਸੀ, ਉਦੋਂ ਬਹੁਤ ਸਾਰੇ ਪਸ਼ੂ ਜਿਹੜੇ ਆ ਨੁਕਸਾਨੇ ਗਏ। ਸੁਣਨ ਦੇ ਵਿੱਚ ਆ ਰਿਹਾ ਕਿ ਦੁਬਾਰਾ ਫਿਰ ਇਦਾਂ ਦੀ ਕੋਈ ਬਿਮਾਰੀ ਆਈ ਹੈ, ਲੰਪੀ ਸਕਿਨ ਨਾਲੋਂ ਡਿਫਰੈਂਟ ਹੈ ਜਾਂ ਸੇਮ ਹੈ ਜਾਂ ਉਸ ਤੋਂ ਐਡਵਾਂਸ ਲੈਵਲ?
ਬਿਮਾਰੀ ਆ ਚੁੱਕੀ ਹੈ ਔਰ ਪਿੰਡਾਂ ਦੇ ਵਿੱਚ ਇੰਨੀ ਬੁਰੀ ਤਰ੍ਹਾਂ ਫੈਲ ਗਈ ਹੈ, ਬਹੁਤ ਵੱਡੇ ਪੈਮਾਨੇ ਤੇ ਪਸ਼ੂਆਂ ਦਾ ਨੁਕਸਾਨ ਹੋ ਗਿਆ। ਮਾਨਸੇ ਦੇ ਇੱਕ ਪਿੰਡ ਵਿੱਚ ਚਾਰ ਸੌ ਡੰਗਰ ਮਰ ਗਏ। ਮਹਿਕਮੇ ਨੂੰ ਵਿਚਾਰੇ ਨੂੰ ਭੱਜ ਦੌੜ ਪਈ ਹੋਈ ਹੈ, ਉਹਨਾਂ ਦੇ ਹੱਥ ਪੈਰ ਫੁੱਲੇ ਹੋਏ ਨੇ, ਪਰ ਸਰਕਾਰ ਵੱਲੋਂ ਉਹ ਉਹ ਨਹੀਂ ਲਿਆ ਜਾ ਰਿਹਾ, ਇਨੀਸ਼ੀਏਟਿਵ ਨਹੀਂ ਲਿਆ ਜਾ ਰਿਹਾ। ਸਰਕਾਰ ਡਿਕਲੇਅਰ ਨਹੀਂ ਕਰ ਰਹੀ। ਅਗਰ ਇਹ ਐਫ ਐਮ ਡੀ ਹੈ ਤਾਂ ਇਹਨੂੰ ਐਫ ਐਮ ਡੀ ਦੱਸੋ, ਅਗਰ ਐਫ ਐਮ ਡੀ ਨਹੀਂ ਹੈ ਤਾਂ ਹੋਰ ਆ ਕੋਈ ਵਾਇਰਸ ਤੇ ਉਹ ਦੱਸੋ। ਟਰੱਕਾਂ ਦੇ ਟਰੱਕ ਭਰ ਕੇ ਵੈਕਸੀਨਾਂ ਆ ਰਹੀਆਂ ਨੇ। ਹੁਣ ਜਿਹੜੇ ਪਸ਼ੂ ਨੂੰ ਬਿਮਾਰੀ ਹੋ ਗਈ, ਉਹਦੇ ਤੇ vaccine ਕੀ ਕਰੇਗੀ?
ਕਿੰਨੀ ਕੁ ਖਤਰਨਾਕ ਬਿਮਾਰੀ ਹੈ ਇਹ?
ਮੈਂ ਕਹਿੰਦਾ ਇੰਨੀ ਖਤਰਨਾਕ ਹੈ ਕਿ ਦੂਜੇ ਤਾਂ ਤੀਜੇ ਦਿਨ ਮੌਤ ਹੋ ਜਾਂਦੀ ਜਾਨਵਰ ਦੀ। ਨੀਚੇ ਤਾਂ ਤਰਾਹੀ ਤਰਾਹੀ ਮੱਚੀ ਪਈ ਹੈ। ਕਿਸਾਨ ਯੂਨੀਅਨਾਂ ਵੀ ਇੱਥੇ ਕੋਈ ਬਹੁਤਾ ਰੌਲਾ ਨਹੀਂ ਪਾ ਰਹੀਆਂ। ਅਮਰੀਕਾ ਦੀ ਸਰਕਾਰ ਨੇ, ਦੁਨੀਆ ਦੀ ਸਭ ਤੋਂ ਤਾਕਤਵਰ ਸਰਕਾਰ ਨੇ ਮੈਨੂੰ ਦਵਾ ਖੋਜਾਂ ਵਾਸਤੇ ਪ੍ਰਮਾਣ ਪੱਤਰ ਦਿੱਤਾ ਹੋਇਆ, ਸਾਇੰਟਿਸਟ ਕਹਾਉਣ ਦਾ ਹੱਕ ਦਿੱਤਾ ਹੋਇਆ। ਇਹ ਯੂਨਾਈਟਿਡ ਸਟੇਟਸ ਪੇਟੈਂਟ ਹੈ ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਇੰਟਰਨੈਸ਼ਨਲੀ ਰਿਕੋਗਨਾਈਜ਼ਡ ਡਰੱਗ ਸਾਇੰਟਿਸਟ ਹਾਂ। ਇੱਕ ਕਾਨੂੰਨ ਪਾਸ ਹੋਇਆ ਸਾਡੇ ਦੇਸ਼ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ। ਉਹਦੇ ਵਿੱਚ ਕੀ ਹੋਇਆ ਕਿ ਜਿਹੜਾ ਡਰੱਗ ਸਾਇੰਟਿਸਟ ਨੇ, ਅਸਲੀ ਡਰੱਗ ਸਾਇੰਟਿਸਟ, ਇਹੋ ਜਿਹੇ ਸਾਇੰਟਿਸਟਾਂ ਕੋਲੋਂ ਦਵਾਈਆਂ ਦੀ ਖੋਜ ਕਰਨ ਦਾ ਅਧਿਕਾਰ ਖੋਹ ਲਿਆ ਜਾਂਦਾ, ਖੋਹ ਕੇ ਦੇ ਦਿੱਤਾ ਜਾਂਦਾ ਕਾਰਪੋਰੇਟ ਘਰਾਣੇ। ਕਾਰਪੋਰੇਟ ਘਰਾਣਿਆਂ ਦਾ ਮਕਸਦ ਦਵਾਈਆਂ ਦੀ ਖੋਜ ਕਰਨਾ ਨਹੀਂ ਹੈ, ਉਹਨਾਂ ਦਾ ਮਕਸਦ ਹੈ ਪੈਸਾ ਕਮਾਉਣਾ। ਹੁਣ ਜੇ ਸਰਕਾਰ ਕਹਿੰਦੀ ਹੈ ਐਫ ਐਮ ਡੀ ਫੈਲ ਗਈ, ਤੇ ਲੋਕੀ ਜਿਹੜੇ ਨਾ ਉਹ ਸਰਕਾਰ ਦੀ ਖੁੰਬ ਠੱਪ ਦੇਣਗੇ ਕਿ ਤੁਸੀਂ ਅਰਬਾਂ ਖਰਬਾਂ ਰੁਪਏ ਖਰਚਦੇ ਕਿਉਂ ਹੋ? ਜੇ ਤੁਸੀਂ ਅਰਬਾਂ ਖਰਬਾਂ ਰੁਪਏ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੇ ਹੋ, ਫਿਰ ਵੀ ਬਿਮਾਰੀ ਫੈਲ ਰਹੀ ਹੈ, ਇਹਦਾ ਮਤਲਬ ਜਾਂ ਤੇ ਤੁਹਾਡੇ 'ਚ ਨੁਕਸ ਹੈ। ਕਰੋਨਾ ਵਾਇਰਸ ਦੇ ਬਾਰੇ ਤੁਹਾਨੂੰ ਯਾਦ ਯਾਦ ਹੋਣਾ ਕਿ ਡੋਰੋਥੀ ਹੈਮਰੇ ਨੇ ਜਦੋਂ ਇਹਦੀ ਖੋਜ ਕੀਤੀ ਹੈ ਤੇ ਡੇਵਿਡ ਟੋਰਲ ਨੇ ਖੋਜ ਕੀਤੀ ਹੈ, ਤੇ ਉਹ ਤਲੀ ਤੇ ਰੱਖ ਕੇ ਕਹਿੰਦੇ ਹੁੰਦੇ ਸੀ ਆਪਣੇ ਸਟੂਡੈਂਟ ਨੂੰ ਸੁੰਘ ਲਓ, ਤੇ ਉਹਨੂੰ ਕੁਛ ਨਹੀਂ ਸੀ ਹੁੰਦਾ, ਦੋ ਦਿਨਾਂ ਵਾਸਤੇ ਇੱਕ ਜ਼ੁਕਾਮ ਹੁੰਦਾ ਹੁੰਦਾ ਸੀ। ਉਸੇ ਕਰੋਨਾ ਨਾਲ ਇੰਨੇ ਲੋਕ ਮਰ ਗਏ। ਇਹਦਾ ਮਤਲਬ ਸਾਡਾ ਇਮਿਊਨਿਟੀ ਬਦਲ ਚੁੱਕੀ ਹੈ, ਸਾਡਾ ਇਮਿਊਨਿਟੀ ਕੋਡ ਬਦਲ ਚੁੱਕਿਆ, ਸਾਡਾ ਡੀ ਐਨ ਏ ਇਹ ਡੁਪਲੀਕੇਟ ਫਸਲਾਂ ਖਾ ਖਾ ਕੇ, ਇਹ ਇਨਸੈਕਟੀਸਾਈਡ, ਪੈਸਟੀਸਾਈਡ, ਇਹ ਜ਼ਹਿਰੀਲੀਆਂ ਫਸਲਾਂ ਖਾ ਖਾ ਕੇ ਸਾਡਾ ਡੀ ਐਨ ਏ ਬਦਲ ਗਿਆ। ਇਸ ਨਵੀਂ ਖੋਜ ਨੂੰ ਪ੍ਰਮੋਟ ਕੀਤਾ ਜਾਏ, ਕਿਉਂਕਿ ਇਹ ਲੜ ਰਹੀ ਹੈ, ਇਹ ਬੜੀ ਬੁਰੀ ਤਰ੍ਹਾਂ ਇਹ ਬਿਮਾਰੀ ਨੂੰ ਤੇ ਐਉਂ ਚੱਕਦੀ ਹੈ ਨਾ ਜਿਵੇਂ ਫੂਕ ਮਾਰ ਕੇ ਚੱਕਣਾ ਹੁੰਦਾ। ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਇਸ ਪ੍ਰੋਜੈਕਟ ਨੂੰ ਅੱਗੇ ਵਧਾਓ, ਕਿਉਂਕਿ ਡਾਕਟਰ ਰਵਿੰਦਰ ਪ੍ਰਸਾਦ ਸਿੰਘ ਤੋਂ ਵੱਡਾ ਸਾਇੰਟਿਸਟ ਤੇ ਕੋਈ ਹੈ ਨਹੀਂ। ਉਹਨਾਂ ਨਾਲ ਮੇਰੀ ਜ਼ੂਮ ਮੀਟਿੰਗ ਵੀ ਹੋਈ ਆ, ਮੇਰੀ ਟੈਲੀਫੋਨ ਤੇ ਵੀ ਗੱਲ ਹੁੰਦੀ ਰਹਿੰਦੀ ਹੈ। ਉਹ ਇਹ ਪ੍ਰੋਜੈਕਟ ਨੂੰ ਲੈਣਾ ਚਾਹੁੰਦੇ ਆ, ਡੀ ਐਫ ਐਮ ਡੀ ਵਾਲੇ ਇਸ ਪ੍ਰੋਜੈਕਟ ਨੂੰ ਲੈਣਾ ਚਾਹੁੰਦੇ ਆ। ਤੁਸੀਂ ਇਹਨੂੰ ਗੜਵਾਸੂ ਦੇ ਥਰੂ ਕਰੋ, ਮੈਨੂੰ ਵਿੱਚੋਂ ਮਾਈਨਸ ਕਰ ਦਿਓ। ਇਹਦੇ ਵਿੱਚ ਕੀ ਹੋਏਗਾ ਕਿ ਇੱਕ ਵੱਡੀ ਖੋਜ ਪੰਜਾਬ ਦੀ ਝੋਲੀ 'ਚ ਪਏਗੀ, ਇੰਡੀਆ ਦੀ ਝੋਲੀ ਵਿੱਚ ਪਏਗੀ, ਔਰ ਇਹ ਖੋਜ ਤੀਰ ਵਾਂਗ ਜਾਏਗੀ ਸਿੱਧੀ ਨੋਬਲ ਪ੍ਰਾਈਜ਼ ਤੱਕ।
ਸਾਡੇ ਸਾਰਿਆਂ ਦੀ ਜਿਹੜੀ ਸਵੇਰ ਹੈ ਉਹ ਸ਼ੁਰੂ ਹੁੰਦੀ ਹੈ ਚਾਹ ਦੀ ਪਿਆਲੀ ਨਾਲ, ਤੇ ਜਿਹੜੇ ਲੋਕ ਚਾਹ ਨਹੀਂ ਪੀਂਦੇ ਉਹ ਜ਼ਰੂਰ ਦੁੱਧ ਜਿਹੜਾ ਕਿਤੇ ਨਾ ਕਿਤੇ ਲੈਂਦੇ ਹੋਣਗੇ। ਦਹੀਂ, ਘਿਓ, ਮੱਖਣ, ਇਹ ਚੀਜ਼ਾਂ ਆਮ ਸਾਡੇ ਪੰਜਾਬੀਆਂ 'ਚ, ਸਾਡੇ ਭਾਰਤੀਆਂ 'ਚ ਚੱਲਦੀਆਂ ਨੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਸਾਰਾ ਕੁਝ ਜਿੱਥੋਂ ਆਉਂਦਾ, ਜਿਹੜੇ ਉਹ ਦੁਧਾਰੂ ਪਸ਼ੂ ਨੇ, ਕਿ ਉਹਨਾਂ ਦਾ ਧਿਆਨ ਰੱਖਣ ਵਾਸਤੇ ਕੋਈ ਵੀ ਨਹੀਂ ਹੈ।
ਅਕਸਰ ਗੱਲ ਹੁੰਦੀ ਹੈ, ਜੇ ਅਸੀਂ ਗੱਲ ਕਰੀਏ ਸਨਾਤਨ ਧਰਮ ਦੀ ਤਾਂ ਗਊ ਮਾਤਾ ਨੂੰ ਜਿਹੜਾ ਹੈ ਬਹੁਤ ਉੱਚਾ ਦਰਜਾ ਦਿੱਤਾ ਗਿਆ, ਪਰ ਜਿਵੇਂ ਪਿੱਛੇ ਜੇ ਅਸੀਂ ਦੇਖਿਆ ਸੀ ਕਿ ਲੰਪੀ ਸਕਿਨ ਵਰਗੀ ਇੱਕ ਬਿਮਾਰੀ ਆਈ ਸੀ, ਜਿਹਦੇ ਨਾਲ ਕਿ ਬਹੁਤ ਸਾਰੇ ਪਸ਼ੂਆਂ ਦਾ ਨੁਕਸਾਨ ਹੋਇਆ। ਕਿੰਨੇ ਹੀ ਪਸ਼ੂ ਜਿਹੜੇ ਸੀਗੇ ਉਹ ਕਿਸਾਨਾਂ ਦੇ ਜਿਹੜੇ ਜਿਨ੍ਹਾਂ ਕੋਲੇ ਸਿਰਫ ਇਕੱਲੇ ਇਕੱਲੇ ਪਸ਼ੂ ਸੀ, ਉਹਨਾਂ ਦਾ ਕੰਮ ਉੱਥੋਂ ਚੱਲਦਾ ਸੀ, ਉਹ ਪਸ਼ੂ ਉਹਨਾਂ ਦੇ ਮਰ ਗਏ ਤੇ ਉਸ ਦਾ ਕਿਸੇ ਨੇ ਵੀ ਕੋਈ ਹੱਲ ਨਹੀਂ ਕੱਢਿਆ। ਪਰ ਦੁਬਾਰਾ ਫਿਰ ਅੱਜ ਹੁਣ ਜਿਹੜਾ ਹੈ ਪਤਾ ਇਹ ਲੱਗ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਇੱਕ ਹੋਰ ਬਿਮਾਰੀ ਜਿਹੜੀ ਉਹ ਸ਼ੁਰੂ ਹੋ ਗਈ ਹੈ, ਜਿਹੜੀ ਕਿ ਜਾਨਵਰਾਂ ਨੂੰ ਦੁਬਾਰਾ ਫਿਰ ਜਿਹੜਾ ਇੱਦਾਂ ਦਾ ਹੀ ਕੋਈ ਇੱਕ ਅਟੈਕ ਨਵਾਂ ਹੋ ਰਿਹਾ, ਉਹਨਾਂ ਨੂੰ ਇੱਕ ਬਿਮਾਰੀ, ਇੱਕ ਵਾਇਰਸ ਇੱਦਾਂ ਦਾ ਆ ਗਿਆ ਜਿਹੜਾ ਪਸ਼ੂਆਂ ਦੇ ਉੱਤੇ ਦੁਬਾਰਾ ਅਟੈਕ ਕਰ ਰਿਹਾ, ਪਸ਼ੂ ਦੁਬਾਰਾ ਮਰ ਰਹੇ ਨੇ। ਇਸੇ ਟੌਪਿਕ ਦੇ ਉੱਪਰ ਗੱਲ ਕਰਨ ਵਾਸਤੇ ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਬੀ ਐਸ ਔਲਖ ਜੀ, ਜਿਨ੍ਹਾਂ ਤੋਂ ਵਧੇਰੇ ਜਾਣਕਾਰੀ ਲੈਂਦੇ ਹਾਂ ਕਿ ਇਹ ਕਿਹੜੀ ਬਿਮਾਰੀ ਹੈ, ਕਿੰਨੀ ਨੁਕਸਾਨਦਾਇਕ ਹੈ ਅਤੇ ਕਿੱਦਾਂ ਇਸ ਤੋਂ ਜਿਹੜਾ ਬਚਾਅ ਹੋ ਸਕਦਾ। ਸਵਾਗਤ ਹੈ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਧੰਨਵਾਦ।
ਡਾਕਟਰ ਸਾਹਿਬ, ਪਿੱਛੇ ਜੇ ਲੰਪੀ ਸਕਿਨ ਆਈ ਸੀ ਉਦੋਂ ਬਹੁਤ ਸਾਰੇ ਪਸ਼ੂ ਜਿਹੜੇ ਆ ਨੁਕਸਾਨੇ ਗਏ, ਪਿੰਡਾਂ ਦੇ ਪਿੰਡ ਜਿਹੜੇ ਨੇਗੇ ਉਹਨਾਂ ਦੇ ਵਿੱਚ ਪਸ਼ੂ ਕਿੰਨੇ ਹੀ ਜਿਹੜੇ ਆ ਉਹ ਖਤਮ ਹੋ ਗਏ ਸੀ। ਸੁਣਨ ਦੇ ਵਿੱਚ ਆ ਰਿਹਾ ਕਿ ਦੁਬਾਰਾ ਫਿਰ ਇੱਦਾਂ ਦੀ ਕੋਈ ਬਿਮਾਰੀ ਆਈ ਹੈ। ਥੋੜ੍ਹਾ ਜਿਹਾ ਤੁਹਾਡੇ ਤੋਂ ਜਾਣਨਾ ਚਾਹਾਂਗੇ ਕੀ ਬਿਮਾਰੀ ਹੈ ਉਹ, ਲੰਪੀ ਸਕਿਨ ਨਾਲੋਂ ਡਿਫਰੈਂਟ ਹੈ ਜਾਂ ਸੇਮ ਹੈ ਜਾਂ ਉਸ ਤੋਂ ਐਡਵਾਂਸ ਲੈਵਲ?
ਦੇਖੋ, ਬਿਮਾਰੀ ਆ ਚੁੱਕੀ ਹੈ ਔਰ ਪਿੰਡਾਂ ਦੇ ਵਿੱਚ ਇੰਨੀ ਬੁਰੀ ਤਰ੍ਹਾਂ ਫੈਲ ਗਈ ਹੈ ਕਿ ਬਹੁਤ ਵੱਡੇ ਪੈਮਾਨੇ 'ਤੇ ਪਸ਼ੂਆਂ ਦਾ ਨੁਕਸਾਨ ਹੋ ਗਿਆ। ਮੈਂ ਥੋੜ੍ਹੇ ਦਿਨ ਪਹਿਲਾਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਜਗਜੀਤਪੁਰਾ 'ਚ ਗਿਆ ਸੀ। ਉੱਥੇ ਸਰਕਾਰੀ ਰਿਕਾਰਡ ਦੇ ਮੁਤਾਬਕ ਪੈਂਤੀ ਪਸ਼ੂ ਮਰ ਚੁੱਕੇ ਆ। ਪਿੰਡ ਵਾਲੇ ਕਹਿ ਰਹੇ ਸੀ ਕਿ ਚਾਲੀ ਤੋਂ ਉੱਪਰ ਮਰੇ ਆ। ਫਿਰ ਉਹਦੇ ਲਾਗੇ ਤਪੇ ਦੇ ਕੋਲ ਇੱਕ ਹੋਰ ਪਿੰਡ ਆ ਮਹਿਤਾ, ਉੱਥੇ ਤਾਂ ਤਬਾਹੀ ਮਚਾ ਚੁੱਕੀ ਹੈ, ਮਚੀ ਹੋਈ ਹੈ। ਉੱਥੇ ਤਾਂ ਬਵੰਜਾ ਪਸ਼ੂ ਜਿਹੜੇ ਆ ਸਰਕਾਰੀ ਰਿਕਾਰਡ ਦੇ ਵਿੱਚ ਮਰ ਚੁੱਕੇ ਆ। ਫਿਰ ਇੱਕ ਹੋਰ ਪਿੰਡ ਹੈਗਾ ਧੂਰਕੋਟ, ਉਹ ਜਦੋਂ ਰੱਲੇ ਜੋਗੇ ਨੂੰ ਜਾਈਏ ਉੱਥੇ ਬਹੁਤ ਬੁਰਾ ਹਾਲ ਹੈ। ਉਸ ਤੋਂ ਪਹਿਲਾਂ ਮਾਨਸੇ ਦੇ ਇੱਕ ਪਿੰਡ ਵਿੱਚ ਚਾਰ ਸੌ ਡੰਗਰ ਮਰ ਗਏ, ਖਿਆਲਾ ਕਲਾਂ। ਫਿਰ ਇੱਕ ਹੋਰ ਪਿੰਡ ਹੈਗਾ ਲੌਂਗੋਵਾਲ, ਬੜਾ ਮਸ਼ਹੂਰ ਪਿੰਡ ਹੈ, ਲੌਂਗੋਵਾਲ ਅਸੀਂ ਗਏ ਸੀ, ਉੱਥੇ ਬੜਾ ਬੁਰਾ ਹਾਲ ਹੈ। ਅਤੇ ਫਿਰ ਹੁਣ ਇੱਥੇ ਮਲੇਰਕੋਟਲੇ ਦੇ ਕੋਲੇ ਇੱਕ ਅਹਿਮਦਗੜ੍ਹ ਦੇ ਕੋਲੇ ਰੋਹੀੜਾ ਪਿੰਡ ਹੈ, ਉੱਥੇ ਵੀ ਇਹ ਬਿਮਾਰੀ ਮਤਲਬ ਸਾਰੇ ਪੰਜਾਬ 'ਚ ਫੈਲੀ ਪਈ ਹੈ। ਇਹ ਤਾਂ ਕੁਛ ਐਗਜ਼ਾਮਪਲਾਂ ਦੇ ਰਿਹਾ ਮੈਂ ਤੁਹਾਨੂੰ। ਬਿਮਾਰੀ ਬਹੁਤ ਭਿਆਨਕ ਹੈ, ਬਹੁਤ ਤੇਜ਼ੀ ਨਾਲ ਮੌਤ ਹੋ ਰਹੀ ਹੈ ਔਰ ਗਾਵਾਂ ਤਾਂ ਮਰ ਹੀ ਰਹੀਆਂ, ਇਸ ਵਾਰ ਮੱਝਾਂ ਦਾ ਬੁਰਾ ਹਾਲ ਆ, ਮੱਝਾਂ ਬਹੁਤ ਗਿਣਤੀ 'ਚ ਮਰ ਰਹੀਆਂ।
ਡਾਕਟਰ ਸਾਹਿਬ, ਜਿਹੜੇ ਤੁਸੀਂ ਹੁਣ ਰਿਕਾਰਡ ਦੱਸਿਆ, ਇਹ ਕਿੰਨਾ ਕੁ ਪੁਰਾਣਾ ਰਿਕਾਰਡ ਹੈ ਇਹ?
ਇਹ ਪੰਦਰਾਂ ਦਿਨ ਪੁਰਾਣਾ, ਵੀਹ ਦਿਨ ਪੁਰਾਣਾ।
ਤੇ ਫਿਰ ਓਪਨਲੀ ਕੋਈ ਗੱਲ ਕਿਉਂ ਨਹੀਂ ਕਰ ਰਿਹਾ? ਕਿਉਂਕਿ ਮੀਡੀਆ ਦੇ ਵਿੱਚ ਮੇਰੇ ਖਿਆਲ ਨਾਲ ਕਿਤੇ ਇਹ ਗੱਲ ਹਜੇ ਤੱਕ ਆਈ ਨਹੀਂ ਸਾਹਮਣੇ।
ਪਤਾ ਨਹੀਂ, ਜਾਂ ਤਾਂ ਲੋਕਾਂ ਨੂੰ ਇਲੈਕਸ਼ਨ ਦਾ ਬੁਖਾਰ ਚੜ੍ਹਿਆ ਹੋਇਆ ਅਤੇ ਸਰਕਾਰਾਂ ਨੂੰ ਚਾਹੀਦਾ ਸੀ ਇਹਦੇ ਉੱਤੇ ਬਕਾਇਦਾ ਸਟੇਟਮੈਂਟਾਂ ਦਿੰਦੇ, ਕਿਉਂਕਿ ਇਹ ਜਿਹੜੀ ਬਿਮਾਰੀ ਹੈ ਇਹਦੇ ਲੱਛਣ ਪੂਰੇ ਪੂਰੇ ਮੂੰਹ ਖੁਰ ਦੇ ਨੇ, ਮੂੰਹ ਖੁਰ ਦੇ ਲੱਛਣ ਨੇ। ਸਰਕਾਰ ਵੱਲੋਂ ਅਜੇ ਤੱਕ ਕੁਛ ਦੱਸਿਆ ਨਹੀਂ ਗਿਆ। ਅਸੀਂ ਚਲੋ ਸਰਕਾਰ ਨਾਲ ਕੰਟਰਾਡਿਕਟ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹਦੇ ਉੱਤੇ ਸੀਰੀਅਸ ਨੋਟ ਲਵੇ, ਕਿਉਂਕਿ ਥੱਲੇ ਮਹਿਕਮੇ 'ਚ ਬੜੀ ਹਲਚਲ ਆ। ਮਹਿਕਮੇ ਨੂੰ ਵਿਚਾਰੇ ਨੂੰ ਭੱਜ ਦੌੜ ਪਈ ਹੋਈ ਹੈ, ਉਹਨਾਂ ਦੇ ਹੱਥ ਪੈਰ ਫੁੱਲੇ ਹੋਏ ਨੇ, ਡਾਕਟਰ ਦਿਨ ਰਾਤ ਕੰਮ ਕਰਦੇ ਨੇ। ਅਸੀਂ ਤਾਂ ਸਗੋਂ ਉਹਨਾਂ ਡਾਕਟਰਾਂ ਦੇ ਨਾਲ ਸਾਡੀ ਹਮਦਰਦੀ ਹੈ, ਅਸੀਂ ਤਾਂ ਸਲੂਟ ਕਰਦੇ ਹਾਂ ਉਹਨਾਂ ਨੂੰ, ਵਿਚਾਰੇ ਬਹੁਤ ਪਿੰਡਾਂ 'ਚ ਜਾ ਕੇ ਮਿਹਨਤ ਕਰ ਰਹੇ ਆ। ਪਰ ਸਰਕਾਰ ਵੱਲੋਂ ਉਹ ਉਹ ਨਹੀਂ ਲਿਆ ਜਾ ਰਿਹਾ, ਇਨੀਸ਼ੀਏਟਿਵ ਨਹੀਂ ਲਿਆ ਜਾ ਰਿਹਾ, ਸਰਕਾਰ ਡਿਕਲੇਅਰ ਨਹੀਂ ਕਰ ਰਹੀ। ਅਗਰ ਇਹ ਐਫ ਐਮ ਡੀ ਹੈ ਤਾਂ ਇਹਨੂੰ ਐਫ ਐਮ ਡੀ ਦੱਸੋ, ਅਗਰ ਐਫ ਐਮ ਡੀ ਨਹੀਂ ਹੈ ਤਾਂ ਹੋਰ ਆ ਕੋਈ ਵਾਇਰਸ ਤਾਂ ਉਹ ਦੱਸੋ।
ਹੂੰ, ਉੱਥੇ ਜਾ ਕੇ ਇੱਕ ਪੂਰੀ ਛੇ ਸੌ ਪੰਜ ਦੀ ਮਤਲਬ ਹਾਲਤ ਬਣੀ ਹੋਈ ਆ, ਟਰੱਕਾਂ ਦੇ ਟਰੱਕ ਭਰ ਕੇ ਵੈਕਸੀਨਾਂ ਆ ਰਹੀਆਂ ਨੇ। ਹੁਣ ਜਿਹੜੇ ਪਸ਼ੂ ਨੂੰ ਬਿਮਾਰੀ ਹੋ ਗਈ, ਉਹਦੇ 'ਤੇ vaccine ਕੀ ਕਰੇਗੀ? Vaccine ਤਾਂ ਤੰਦਰੁਸਤ ਪਸ਼ੂ ਵਾਸਤੇ ਹੁੰਦੀ ਹੈ ਨਾ। ਹੁਣ ਇੱਕ ਐਡਵਾਂਸ ਸਟੇਜ ਉੱਤੇ ਪਸ਼ੂ ਇਨਫੈਕਟਡ ਆ, ਤੁਸੀਂ ਉਹਨੂੰ vaccine ਲਾ ਦਿਓ, ਤੁਸੀਂ ਤਾਂ ਮਾਰ ਦੋਗੇ ਉਹਨੂੰ। ਹੂੰ ਅਤੇ ਇਸ ਕਰਕੇ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹਦਾ ਨੋਟ ਲਏ, ਲੋਕਾਂ ਦੀ ਬਾਂਹ ਫੜੇ ਔਰ ਲੋਕਾਂ 'ਚ ਇਹ ਜਾਣਕਾਰੀ ਜਾਏ ਤਾਂ ਕਿ ਲੋਕਾਂ ਦੇ ਦਿਲ 'ਤੇ ਧਰਵਾਸਾ ਧਰਿਆ ਜਾਏ ਵੀ ਸਰਕਾਰ ਸਾਡੇ ਨਾਲ ਖੜ੍ਹੀ ਹੈ। ਅਸੀਂ ਤਾਂ ਸਰਕਾਰ ਨੂੰ ਤੋਂ ਇਹ ਚਾਹੁੰਦੇ ਹਾਂ।
ਡਾਕਟਰ ਸਾਹਿਬ, ਬਿਮਾਰੀ ਜਿਹੜੀ ਤੁਸੀਂ ਦੱਸੀ ਹੈ, ਇਹ ਕਿੰਨੀ ਕੁ ਖਤਰਨਾਕ ਬਿਮਾਰੀ ਹੈ ਇਹ?
ਮੈਂ ਕਹਿੰਦਾ ਇੰਨੀ ਖਤਰਨਾਕ ਹੈ ਕਿ ਦੂਜੇ ਤਾਂ ਤੀਜੇ ਦਿਨ ਮੌਤ ਹੋ ਜਾਂਦੀ ਜਾਨਵਰ ਦੀ। ਮੱਝਾਂ ਤਾਂ ਬਹੁਤ ਤੇਜ਼ੀ ਨਾਲ ਮਰ ਰਹੀਆਂ, ਮੱਝਾਂ ਤਾਂ ਦੂਜੇ ਦੂਜੇ ਦਿਨ ਮਰ ਰਹੀਆਂ ਨੇ, ਇੰਨਾ ਬੁਰਾ ਹਾਲ ਹੈ। ਮੈਂ ਇੱਕ ਕਿਸਾਨ ਨੂੰ ਮਿਲਿਆ ਉੱਥੇ ਜਗਜੀਤਪੁਰੇ ਪਿੰਡ ਦੇ ਵਿੱਚ ਹੀ, ਉਹਦੀਆਂ ਚਾਰ ਮੱਝਾਂ ਸੀ ਵਿਚਾਰੇ ਦੀਆਂ, ਚਾਰੇ ਹੀ ਮਰ ਗਈਆਂ। ਹੁਣ ਦੇਖੋ ਵੀ ਜਿਹਦੀਆਂ ਚਾਰ ਮੱਝਾਂ ਮਰ ਗਈਆਂ ਔਰ ਚਾਰਾਂ ਮੱਝਾਂ ਦੇ ਘਰ ਦਾ ਚੱਲਦਾ ਸੀ ਲੂਣ ਤੇਲ। ਇੱਕ ਦਲਿਤ ਪਰਿਵਾਰ ਆਇਆ ਵਿਚਾਰਾ, ਉਹ ਤਾਂ ਦੇਖਿਆ ਨਹੀਂ ਸੀ ਜਾਂਦਾ, ਇੱਕ ਹੀ ਮੱਝ ਉਹਨਾਂ ਦੀ, ਉਹਦੇ ਉੱਤੇ ਲੂਣ ਤੇਲ ਆਟਾ ਹਲਦੀ ਚੱਲਦੀ ਸੀ ਉਹਨਾਂ ਦੀ। ਉਹ ਹੁਣ ਉਹ ਮੱਝ ਮਰ ਗਈ। ਹੁਣ ਸੋਚੋ ਕਿ ਉਹਨਾਂ ਦੇ ਤਾਂ ਬੱਚਿਆਂ ਦੇ ਮੂੰਹਾਂ ਤੋਂ ਰੋਟੀ ਖੋਹੀ ਗਈ ਨਾ, ਉਹਨਾਂ ਦੀ ਤਾਂ ਕੋਈ ਜ਼ਮੀਨ ਵੀ ਨਹੀਂ ਹੈ। ਹੁਣ ਇੱਦਾਂ ਹੀ ਇਹੋ ਜਿਹੇ ਸੀਨ ਸਾਨੂੰ ਮਹਿਤੇ ਪਿੰਡ 'ਚ ਮਿਲੇ ਦੇਖਣ ਨੂੰ, ਉੱਥੇ ਲੌਂਗੋਵਾਲ ਪਿੰਡ 'ਚ ਮਿਲੇ। ਮਤਲਬ ਤੁਸੀਂ ਕਹਿੰਦੇ ਨਾ ਕਿ ਤਰਾਹੀ ਮਾਮ ਹੋ ਰਿਹਾ, ਨੀਚੇ ਤਾਂ ਤਰਾਹੀ ਤਰਾਹੀ ਮੱਚੀ ਪਈ ਹੈ। ਸਰਕਾਰ ਨੂੰ ਚਾਹੀਦਾ ਕਿ ਬਹੁਤ ਸੀਰੀਅਸ ਨੋਟ ਲਵੇ ਇਹਦਾ, ਉਹ ਚੀਜ਼ਾਂ ਨੂੰ ਇਹਨਾਂ ਨੂੰ ਕਰੇ। ਅਤੇ ਦੂਜਾ ਮੈਂ ਚਾਹੁੰਦਾ ਕਿ ਸਰਕਾਰ ਇਹਦੇ ਵਿੱਚ ਦਖਲਅੰਦਾਜ਼ੀ ਦੇਵੇ ਔਰ ਇਹਦੇ ਉੱਤੇ ਕੁਛ ਮਸਲੇ ਇਹੋ ਜਿਹੇ ਨੇ ਜਿਹੜੇ ਡਿਸਕਸ ਕਰਨੇ ਬਹੁਤ ਜ਼ਰੂਰੀ ਨੇ। ਇਸ ਤੋਂ ਇਲਾਵਾ
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਇਹ ਜਿਹੜਾ ਹੈ ਖਿੱਤਾ ਹੈ, ਇਹ ਕਿਸਾਨਾਂ ਨਾਲ ਜੁੜਿਆ ਹੋਇਆ ਹੈ। ਆਲਰੇਡੀ ਸਾਡੀਆਂ ਕਿਸਾਨ ਐਸੋਸੀਏਸ਼ਨਸ, ਯੂਨੀਅਨਾਂ ਇੰਨੀਆਂ ਚੱਲ ਰਹੀਆਂ ਨੇ, ਜਿਨ੍ਹਾਂ ਨੇ ਬਹੁਤ ਵਾਰੀ ਜਿਹੜਾ ਆਪਣੇ ਹੱਕਾਂ ਵਾਸਤੇ ਆਵਾਜ਼ ਵੀ ਚੱਕੀ ਹੈ। ਫਿਰ ਇਸ ਵਾਸਤੇ ਕਿਉਂ ਨਹੀਂ ਕੋਈ ਗੱਲ ਕਰਦਾ ਸਾਹਮਣੇ ਆ ਕੇ?
ਕਿਸਾਨ ਯੂਨੀਅਨਾਂ ਨੂੰ ਇਹ ਮਸਲਾ ਮਸਲਾ ਉਠਾਉਣਾ ਚਾਹੀਦਾ, ਬੜੇ ਉੱਚੇ ਲੈਵਲ 'ਤੇ ਉਠਾਉਣਾ ਚਾਹੀਦਾ। ਉਹ ਉੱਥੇ ਵੀ ਇਹ ਕੋਈ ਬਹੁਤਾ ਕਿਸਾਨ ਯੂਨੀਅਨਾਂ ਵੀ ਇੱਥੇ ਕੋਈ ਬਹੁਤਾ ਰੌਲਾ ਨਹੀਂ ਪਾ ਰਹੀਆਂ। ਹਾਂ, ਉੱਥੇ ਮੈਂ ਦੇਖਿਆ ਕਿ ਕੁਛ ਯੂਨੀਅਨਾਂ ਨੇ ਕਿਸਾਨਾਂ ਦੀਆਂ, ਮੈਂ ਨਾਂ ਨਹੀਂ ਲਵਾਂਗਾ ਕਿਉਂਕਿ ਫਿਰ ਮਾਮਲਾ ਪੋਲੀਟੀਕਲ ਹੋ ਜਾਂਦਾ, ਅਤੇ ਉਹਨਾਂ ਨੇ ਕੁਛ ਕਹਿ ਕੇ ਅਖਬਾਰਾਂ ਦੇ ਵਿੱਚ ਖਬਰਾਂ ਵੀ ਲਵਾਈਆਂ ਨੇ ਔਰ ਕੁਛ ਲੋਕਾਂ ਦੇ ਵਿੱਚ ਜਾਗਰਤੀ ਵੀ ਲਿਆਂਦੀ ਹੈ। ਮੈਂ ਚਾਹੁੰਦਾ ਕਿ ਜ਼ਿਆਦਾ ਕਿਸਾਨ ਯੂਨੀਅਨਾਂ ਇਹਦੇ ਵਿੱਚ ਆਉਣ, ਸਾਰੀਆਂ ਕਿਸਾਨ ਯੂਨੀਅਨ, ਕਿਉਂਕਿ ਕਿਸਾਨਾਂ ਨਾਲ ਜੁੜਿਆ ਹੋਇਆ ਮਸਲਾ ਔਰ ਇਹਦੇ ਵਾਸਤੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਉਠਾਉਣੀ ਬਹੁਤ ਜ਼ਰੂਰੀ ਹੈਗੀ ਹੈ। ਔਰ ਦੂਜਾ ਅਸੀਂ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਹਾਂ, ਸਰਕਾਰ ਨੂੰ ਅਪੀਲ ਇਹ ਕਰਨੀ ਚਾਹੁੰਦੇ ਹਾਂ ਕਿ ਇਹ ਮਾਮਲਾ ਬਹੁਤ ਬੜਾ ਹੈ ਇੰਟਰਨੈਸ਼ਨਲ ਲੈਵਲ 'ਤੇ। ਇੰਟਰਨੈਸ਼ਨਲ ਲੈਵਲ 'ਤੇ ਕੁਛ ਬਾਡੀਜ਼ ਬਣੀਆਂ ਹੋਈਆਂ ਨੇ, ਜਿਵੇਂ ਸਾਡੇ ਮੁਲਕ ਦੇ ਵਿੱਚ ਇੱਕ ਬਾਡੀ ਹੈ Indian Council of Medical Research. ਇੱਕ Indian Council of Medical Research ਅੱਗੇ ਡਬਲਯੂ ਐਚ ਓ ਨਾਲ ਜੁੜਦੀ ਹੈ ਜਾ ਕੇ। ਇੱਕ ਹੋਰ ਕੌਂਸਲ ਬਣੀ ਹੋਈ ਹੈ Indian Council of Agriculture Research. ਮੈਂ ਤੁਹਾਨੂੰ ਕੁਝ ਡਾਕੂਮੈਂਟ ਦਿਖਾਵਾਂਗਾ, ਮੇਰੇ ਕੋਲ ਪਏ ਨੇ। ਆਹ ਦੇਖੋ, ਇਹ Indian Council of Medical Research the document ਹੈ। Indian Council of Medical Research ਇੱਕ ਤਰ੍ਹਾਂ ਨਾਲ ਡਬਲਯੂ ਐਚ ਓ ਦਾ ਹੀ ਇੱਕ ਵਿੰਗ ਹੈ। ਅਤੇ ਇਹਦੇ ਨਾਲ ਇਹ ਡਾਕੂਮੈਂਟ ਹੈਗਾ ਵਾ Indian Council of Agriculture Research. ਇਹ ਦੇਖੋ ਤੁਸੀਂ, ਦੇਖੋ ਈਮੇਲ ਹੈ, ਮੇਰੇ ਨਾਂ 'ਤੇ ਐਡਰੈਸ ਕੀਤੀ ਹੋਈ ਹੈ ਔਰ ਦੇਸ਼ ਦਾ ਸਭ ਤੋਂ ਵੱਡਾ ਸਾਇੰਟਿਸਟ ਹੈ ਐਫ ਐਮ ਡੀ ਦੇ ਮਾਮਲੇ ਵਿੱਚ ਡਾਕਟਰ ਰਵਿੰਦਰ ਪ੍ਰਸਾਦ ਸਿੰਘ, ਇਹ ਨੀਚੇ ਉਹਨਾਂ ਦੇ ਸਾਈਨ ਨੇ। ਹੂੰ ਤੇ ਉਹ ਕਹਿਣ ਦਾ ਮਤਲਬ ਕਿ ਇਹ Indian Council of Agriculture Research the document ਹੈ, Indian Council of Medical Research the document ਹੈ। ਔਰ ਮੈਂ ਮੈਨੂੰ ਕਿਉਂ ਐਡਰੈਸ ਹੁੰਦੀਆਂ ਨੇ ਚੀਜ਼ਾਂ? ਕਿਉਂਕਿ ਮੈਂ ਦੁਨੀਆ ਦਾ ਇੱਕ ਮੰਨਿਆ ਹੋਇਆ ਡਰੱਗ ਸਾਇੰਟਿਸਟ ਹਾਂ। ਆਹ ਅਮਰੀਕਾ ਦੀ ਸਰਕਾਰ ਨੇ, ਦੁਨੀਆ ਦੀ ਸਭ ਤੋਂ ਤਾਕਤਵਰ ਸਰਕਾਰ ਨੇ ਮੈਨੂੰ ਦਵਾ ਖੋਜਾਂ ਵਾਸਤੇ ਜੋ ਪ੍ਰਮਾਣ ਪੱਤਰ ਦਿੱਤਾ ਹੋਇਆ, ਸਾਇੰਟਿਸਟ ਕਹਾਉਣ ਦਾ ਹੱਕ ਦਿੱਤਾ ਹੋਇਆ। ਇਹ ਯੂਨਾਈਟਿਡ ਸਟੇਟਸ ਪੇਟੈਂਟ ਹੈ, ਅਮਰੀਕਾ ਦੀ ਸਰਕਾਰ ਦਾ ਦਿੱਤਾ ਹੋਇਆ ਮੈਨੂੰ ਪੇਟੈਂਟ ਹੈ। ਆਹ ਕੈਨੇਡਾ ਸਰਕਾਰ ਦਾ ਪੇਟੈਂਟ ਹੈ। ਹੂੰ ਇਹ ਹੂੰ ਅਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਇੰਟਰਨੈਸ਼ਨਲੀ ਰਿਕੋਗਨਾਈਜ਼ਡ ਡਰੱਗ ਸਾਇੰਟਿਸਟ ਹਾਂ। ਅਤੇ ਇਸ ਕਰਕੇ ਮੈਂ ਚਾਹੁੰਦਾ ਕਿ ਇਹ ਜਿਹੜਾ ਡਰੱਗ ਸਾਇੰਟਿਸਟ ਜਿਹੜੇ ਨੇ, ਉਹਨਾਂ ਨੂੰ ਬੜੇ ਬੁਰੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਕਾਨੂੰਨ ਪਾਸ ਹੋਇਆ ਸਾਡੇ ਦੇਸ਼ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ, New Drug and Clinical Trial Rule ਦੋ ਹਜ਼ਾਰ ਉੱਨੀ। ਉਹਦੇ ਵਿੱਚ ਕੀ ਹੋਇਆ ਕਿ ਜਿਹੜਾ ਡਰੱਗ ਸਾਇੰਟਿਸਟ ਨੇ, ਅਸਲੀ ਡਰੱਗ ਸਾਇੰਟਿਸਟ, ਜਿੱਦਾਂ ਹੁਣ ਮੈਂ ਤੁਹਾਨੂੰ ਦਿਖਾਇਆ, ਮੇਰੇ ਕੋਲ ਅਸਲੀ ਡਾਕੂਮੈਂਟ ਨੇ, ਤੁਸੀਂ ਨੈੱਟ 'ਤੇ ਵੀ ਚੈੱਕ ਕਰ ਸਕਦੇ ਹੋ। ਇਹੋ ਜਿਹੇ ਸਾਇੰਟਿਸਟਾਂ ਕੋਲੋਂ ਦਵਾਈਆਂ ਦੀ ਖੋਜ ਕਰਨ ਦਾ ਅਧਿਕਾਰ ਖੋਹ ਲਿਆ ਜਾਂਦਾ, ਖੋਹ ਕੇ ਦੇ ਦਿੱਤਾ ਜਾਂਦਾ ਕਾਰਪੋਰੇਟ ਘਰਾਣੇ। ਕਾਰਪੋਰੇਟ ਘਰਾਣਿਆਂ ਦਾ ਮਕਸਦ ਦਵਾਈਆਂ ਦੀ ਖੋਜ ਕਰਨਾ ਨਹੀਂ ਹੈਗਾ, ਉਹਨਾਂ ਦਾ ਮਕਸਦ ਲੋਕਾਂ ਦੀ ਸੇਵਾ ਕਰਨਾ ਨਹੀਂ ਹੈਗਾ, ਉਹਨਾਂ ਦਾ ਮਕਸਦ ਹੈ ਪੈਸਾ ਕਮਾਉਣਾ। ਉਹ ਪੈਸੇ ਕਮਾਉਣ ਵਾਸਤੇ ਕੰਮ ਕਰਦੇ ਆ। ਆਲਰੇਡੀ ਪੂਰੀ ਦੁਨੀਆ vaccine ਮਾਫੀਆ ਦੀ ਗ੍ਰਿਫਤ 'ਚ ਆ, ਆਪਾਂ ਦੇਖਿਆ ਸੀ ਕਰੋਨਾ 'ਚ। ਇਹ ਜਿਹੜੇ ਪਸ਼ੂ ਮਰ ਰਹੇ ਨੇ, ਇਹ ਵੀ vaccine ਮਾਫੀਆ ਦੀ ਵਜ੍ਹਾ ਨਾਲ ਮਰ ਰਹੇ ਨੇ। Vaccine ਮਾਫੀਆ ਚਾਹੁੰਦਾ, ਉਹ ਅਰਬਾਂ ਖਰਬਾਂ ਰੁਪਏ ਕਮਾ ਰਿਹਾ ਹਰ ਸਾਲ, ਇਹ ਪੇਮੈਂਟਾਂ ਉਹਨਾਂ ਨੂੰ ਹੁੰਦੀਆਂ ਨੇ। ਸਰਕਾਰ ਸ਼ਾਇਦ ਇਸ ਕਰਕੇ ਅਨਾਉਂਸ ਨਹੀਂ ਕਰ ਰਹੀ ਕਿਉਂਕਿ ਸਰਕਾਰ ਨੇ ਅਰਬਾਂ ਰੁਪਿਆਂ ਦੀਆਂ ਵੈਕਸੀਨਾਂ ਉਹਨਾਂ ਕੋਲੋਂ ਲੈ ਲਈਆਂ ਹੋਈਆਂ ਨੇ। ਹੁਣ ਜੇ ਸਰਕਾਰ ਕਹਿੰਦੀ ਹੈ ਐਫ ਐਮ ਡੀ ਫੈਲ ਗਈ, ਤਾਂ ਲੋਕੀ ਜਿਹੜੇ ਨਾ ਉਹ ਸਰਕਾਰ ਦੀ ਖੁੰਬ ਠੱਪ ਦੇਣਗੇ ਕਿ ਤੁਸੀਂ ਅਰਬਾਂ ਖਰਬਾਂ ਰੁਪਏ ਖਰਚਦੇ ਕਿਉਂ ਹੋ? ਇਹ ਜੇ ਤੁਸੀਂ ਅਰਬਾਂ ਖਰਬਾਂ ਰੁਪਏ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੇ ਹੋ, ਫਿਰ ਵੀ ਬਿਮਾਰੀ ਫੈਲ ਰਹੀ ਹੈ, ਇਹਦਾ ਮਤਲਬ ਜਾਂ ਤਾਂ ਤੁਹਾਡੇ 'ਚ ਨੁਕਸ ਹੈ ਜਾਂ ਕਾਰਪੋਰੇਟ ਘਰਾਣਿਆਂ 'ਚ ਨੁਕਸ ਹੈ। ਅਸੀਂ ਮੈਂ ਇਹ ਚਾਹੁੰਦਾ, ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਅਸੀਂ ਅਪੀਲ ਕਰਨੀ ਚਾਹੁੰਦੇ ਅਪੀਲ ਕਰਨੀ ਚਾਹੁੰਦੇ ਹਾਂ ਕਿ ਮੈਂ ਤੁਹਾਨੂੰ Indian Council of Agriculture Research ਦੇ ਡਾਕੂਮੈਂਟ ਦਿਖਾਏ, ਮੈਂ ਤੁਹਾਨੂੰ Indian Council of Medical Research ਦੇ ਡਾਕੂਮੈਂਟ ਦਿਖਾਏ। ਇਹਦੇ ਵਿੱਚ ਸਾਇੰਟਿਸਟਾਂ ਨੂੰ ਤਾਂ ਖੋਜਾਂ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ, ਪਰ ਸਾਡੇ ਪੰਜਾਬ ਦੇ ਵਿੱਚ ਇੱਕ ਗੜਵਾਸੂ ਹੈ ਲੁਧਿਆਣੇ ਦੇ ਵਿੱਚ, ਇਹ ਸਰਕਾਰ ਦੇ ਅੰਡਰ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹਨਾਂ ਨੂੰ ਇਨਵੋਲਵ ਕਰੇ। ਜਿਹੜਾ ਦੂਜਾ ਡਾਕੂਮੈਂਟ ਸੀਗਾ Indian Council of Agriculture Research ਦਾ, ਉਹ ਜੁੜਿਆ ਹੋਇਆ D F M D, Directorate of Foot and Mouth Disease, Dehradun ਵਾਲਿਆਂ ਨਾਲ। ਉਹ ਬਾਡੀ ਅੱਗੇ ਸਵਿਟਜ਼ਰਲੈਂਡ ਦੀਆਂ ਇੰਟਰਨੈਸ਼ਨਲ ਬਾਡੀਆਂ ਨਾਲ, ਪੂਰੀ ਦੁਨੀਆ ਨਾਲ ਜੁੜੀ ਹੋਈ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਉਹਨੂੰ ਪੁਸ਼ ਕਰਵਾਏ, ਕਿਉਂਕਿ ਆਪਣੀ ਪਿੱਠ ਪਿੱਛੇ ਕੋਈ ਕਾਰਪੋਰੇਟ ਘਰਾਣਾ ਨਹੀਂ ਖੜ੍ਹਾ, ਆਪਣੀ ਇੰਨੀ ਔਕਾਤ ਨਹੀਂ ਹੈਗੀ, ਪਰ ਆਪਣੇ ਕੋਲ ਸਰਕਾਰ ਤਾਂ ਹੈਗੀ ਆ ਨਾ। ਸਰਕਾਰ ਤਾਂ ਸਾਡੀ ਆਪਣੀ ਹੈ, ਸਰਕਾਰ ਤਾਂ ਸਾਡੀ ਮਾਈ ਬਾਪ ਆ, ਅਤੇ ਬੰਦਾ ਬੱਚਾ ਦੌੜ ਕੇ ਮਾਈ ਬਾਪ ਕੋਲ ਹੀ ਜਾਂਦਾ ਨਾ। ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਇਸ ਪ੍ਰੋਜੈਕਟ ਨੂੰ ਅੱਗੇ ਵਧਾਓ, ਕਿਉਂਕਿ ਡਾਕਟਰ ਰਵਿੰਦਰ ਪ੍ਰਸਾਦ ਸਿੰਘ ਤੋਂ ਵੱਡਾ ਸਾਇੰਟਿਸਟ ਤਾਂ ਕੋਈ ਹੈ ਨਹੀਂ। ਉਹਨਾਂ ਨਾਲ ਮੇਰੀ ਜ਼ੂਮ ਮੀਟਿੰਗ ਵੀ ਹੋਈ ਆ, ਮੇਰੀ ਟੈਲੀਫੋਨ 'ਤੇ ਵੀ ਗੱਲ ਹੁੰਦੀ ਰਹਿੰਦੀ ਆ। ਉਹ ਇਹ ਪ੍ਰੋਜੈਕਟ ਨੂੰ ਲੈਣਾ ਚਾਹੁੰਦੇ ਆ, ਡੀ ਐਫ ਐਮ ਡੀ ਵਾਲੇ ਇਸ ਪ੍ਰੋਜੈਕਟ ਨੂੰ ਲੈਣਾ ਚਾਹੁੰਦੇ ਆ। ਤੁਸੀਂ ਇਹਨੂੰ ਗੜਵਾਸੂ ਦੇ ਥਰੂ ਕਰੋ, ਮੈਨੂੰ ਵਿੱਚੋਂ ਮਾਈਨਸ ਕਰ ਦਿਓ, ਮੈਂ ਕੁਛ ਨਹੀਂ ਲੈਣਾ, ਨਾ ਮੈਂ ਕਮਰਸ਼ੀਅਲ ਬੈਨੀਫਿਟ ਲੈਣਾ। ਮਗਰ ਇਹਦੇ ਵਿੱਚ ਕੀ ਹੋਏਗਾ ਕਿ ਇੱਕ ਵੱਡੀ ਖੋਜ ਪੰਜਾਬ ਦੀ ਝੋਲੀ 'ਚ ਪਏਗੀ, ਇੰਡੀਆ ਦੀ ਝੋਲੀ ਵਿੱਚ ਪਏਗੀ, ਔਰ ਇਹ ਖੋਜ ਤੀਰ ਵਾਂਗ ਜਾਏਗੀ ਸਿੱਧੀ ਨੋਬਲ ਪ੍ਰਾਈਜ਼ ਤੱਕ। ਦੁ ਹਿੰਦੁਸਤਾਨ ਦਾ ਨਾਂ ਪੂਰੀ ਦੁਨੀਆ ਵਿੱਚ ਨੰਬਰ ਵਨ ਹੋਏਗਾ, ਅਸੀਂ ਵਿਸ਼ਵ ਗੁਰੂ ਬਣਾਂਗੇ।
ਅੱਜ ਦੀ ਤਰੀਕ 'ਚ ਅਸੀਂ ਕੀ ਹਾਂ? ਅੱਜ ਦੀ ਤਰੀਕ 'ਚ ਅਸੀਂ ਸਿਰਫ ਆਬਾਦੀ ਵਿੱਚ ਵਿਸ਼ਵ ਗੁਰੂ ਹਾਂ, ਜਾਂ ਅੱਸੀ ਕਰੋੜ ਲੋਕਾਂ ਨੂੰ ਉਹ ਭੀਖ ਦਾ ਅਨਾਜ ਦੇਣ ਦੇ ਵਿੱਚ ਅਸੀਂ ਵਿਸ਼ਵ ਗੁਰੂ ਹਾਂ। ਇਹਦੇ ਵਿੱਚ ਅਸੀਂ ਸੱਚੀ ਮੁੱਚੀ ਸਾਇੰਸ ਦੀ ਦੁਨੀਆ ਦੇ ਸਿਰਮੌਰ ਬਣ ਜਾਵਾਂਗੇ। ਪੂਰੀ ਦੁਨੀਆ ਦੀ ਸਭ ਤੋਂ ਵੱਡੀ ਖੋਜ ਬ੍ਰੌਡ ਸਪੈਕਟਰਮ ਐਂਟੀਵਾਇਰਲ ਡਰੱਗ ਅਸੀਂ ਇੰਡੀਆ ਤੋਂ ਰਿਪੋਰਟ ਕਰਾਂਗੇ। ਇਹਦੇ ਵਿੱਚੋਂ ਮੈਨੂੰ ਮਾਈਨਸ ਕਰ ਦਿਓ, ਮੈਨੂੰ ਕੁਛ ਨਹੀਂ ਚਾਹੀਦਾ। ਇਹਦੇ 'ਚ ਗੜਵਾਸੂ ਦੇ ਥਰੂ ਕਰੋ ਤੁਸੀਂ, ਡੀ ਐਫ ਐਮ ਡੀ ਤੱਕ ਜਰੋ। ਡੀ ਐਫ ਐਮ ਡੀ ਵਾਲੇ ਜੇ ਮੇਰੇ ਨਾਲ ਕੰਟੈਕਟ ਕਰ ਸਕਦੇ ਆ, ਉਹਦੀਆਂ ਨੇ ਕੁਝ ਫਾਰਮੈਲਿਟੀਆਂ ਨੇ। ਉਹ ਚਾਹੁੰਦੇ ਨੇ ਸਰਕਾਰ ਇਨਵੋਲਵ ਹੋਏ, ਉਹ ਚਾਹੁੰਦੇ ਨੇ ਗੜਵਾਸੂ ਵਰਗੀਆਂ ਸੰਸਥਾਵਾਂ ਇਨਵੋਲਵ ਹੋਣ, ਉਹ ਚਾਹੁੰਦੇ ਨੇ ਕੋਈ ਕਾਰਪੋਰੇਟ ਘਰਾਣਾ ਇਨਵੋਲਵ ਹੋਏ। ਅਸੀਂ ਕਾਰਪੋਰੇਟ ਘਰਾਣੇ ਤੱਕ ਤਾਂ ਨਹੀਂ ਪਹੁੰਚ ਸਕਦੇ, ਪਰ ਸਰਕਾਰ ਤਾਂ ਸਾਡੀ ਆਪਣੀ ਹੈ ਨਾ। ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਭਗਵੰਤ ਮਾਨ ਜੀ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਕਿਸਾਨੀ ਬੜੇ ਸੰਕਟ 'ਚ ਹੈ। ਅਗਰ ਇਹ ਕੰਮ ਹੋ ਗਿਆ ਨਾ, ਤੇ ਤੁਸੀਂ ਨਾ ਮਤਲਬ ਸਮਝੋ ਵੀ ਤੁਹਾਡੇ ਕੋਲ ਹਜ਼ਾਰਾਂ ਸਾਲਾਂ ਵਾਸਤੇ ਪੁੰਨ ਨਾਲ ਤੁਹਾਡੀ ਝੋਲੀ ਭਰ ਜਾਣੀ ਹੈ। ਤੁਸੀਂ ਦੁਨੀਆ ਦੇ ਵਿੱਚ ਇੱਕ ਯਾਦ ਕੀਤੇ ਜਾਓਗੇ ਇੱਕ ਇਤਿਹਾਸ ਪੁਰਸ਼ ਦੀ ਤਰ੍ਹਾਂ। ਤੁਸੀਂ ਇਸ ਚੀਜ਼ ਨੂੰ ਅੱਗੇ ਵਧਾਓ। ਇਹ ਪੈਨਸਲੀਨ ਦੀ ਖੋਜ ਤੋਂ ਬਾਅਦ ਦੁਨੀਆ ਦੀ ਦੂਜੀ ਸਭ ਤੋਂ ਵੱਡੀ ਮੈਡੀਕਲ ਸਾਇੰਸ ਦੀ ਖੋਜ ਹੋਏਗੀ, ਬ੍ਰੌਡ ਸਪੈਕਟਰਮ ਐਂਟੀਵਾਇਰਲ ਡਰੱਗ। ਇਸ ਕਰਕੇ ਤੁਸੀਂ ਇਹਨੂੰ ਅੱਗੇ ਵਧਾਓ। ਇਹ ਦਵਾਈ ਨਾਲ ਹੁਣ ਕੀ ਹੋ ਰਿਹਾ ਦੇਖੋ, ਸਾਨੂੰ ਇਹਨਾਂ ਨੇ ਰੋਕ ਦਿੱਤਾ ਇਹਦੇ 'ਤੇ ਖੋਜ ਕਰਨ ਤੋਂ, ਆਈ ਸੀ ਐਮ ਆਰ ਨੇ ਰੋਕ ਦਿੱਤਾ, ਡਰੱਗ ਕੰਟਰੋਲਰ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ ਐਲੋਪੈਥੀ ਵਿੱਚ ਬਣਾਉਣ ਦੀ। ਅਸੀਂ ਆਯੁਰਵੈਦਿਕ 'ਚ ਦਵਾਈ ਬਣਾ ਲਈ, ਆਯੁਰਵੈਦਿਕ 'ਚ ਦਵਾਈ ਬਣਾ ਲਈ। ਆਯੁਰਵੈਦਿਕ ਵਾਲੇ ਹੁਣ ਲੋਕੀ ਲੈ ਰਹੇ ਨੇ ਉੱਥੇ, ਉਹ ਲੈ ਕੇ ਆਪਣੇ ਪਸ਼ੂਆਂ ਨੂੰ ਠੀਕ ਕਰ ਰਹੇ ਨੇ। ਹੂੰ ਉਹ ਜੋ ਜਦੋਂ ਠੀਕ ਕਰ ਰਹੇ ਨੇ, ਤੇ ਅਸੀਂ ਇਹ ਕਹਿ ਰਹੇ ਹਾਂ ਕਿ ਜੇ ਉਹ ਆਯੁਰਵੈਦਿਕ ਤੌਰ 'ਤੇ ਠੀਕ ਕਰ ਰਹੇ ਨੇ, ਤੇ ਇਹਨੇ ਐਲੋਪੈਥੀ 'ਤੇ ਵੀ ਠੀਕ ਹੀ ਕਰਨਾ। ਹੁਣ ਤੁਸੀਂ ਜਿਹੜਾ ਡੱਬੀ ਉੱਤੇ ਜਿਹੜਾ ਫਾਰਮੂਲਾ ਹੈ ਸਾਡਾ, ਉਹ ਤਾਂ ਬਿਲਕੁਲ ਐਲੋਪੈਥੀ ਵਰਗਾ ਹੈ। ਉਹ ਲੋਕੀ ਡਾਕਟਰ ਵੀ ਦੇਖਦੇ ਆ, ਕਹਿੰਦੇ ਯਾਰ ਇਹ ਤਾਂ ਐਲੋਪੈਥੀ ਦੀ ਦਵਾਈ ਹੈ। ਅਸੀਂ ਕਹਿੰਦੇ ਹੈ ਹੀ ਐਲੋਪੈਥੀ ਦੀ ਹੈ। ਉਹ ਤਾਂ ਹੁਣ ਸਰਕਾਰ ਨੇ ਰੋੜੇ ਅਟਕਾ ਦਿੱਤੇ ਵਿੱਚ, ਆਈ ਸੀ ਐਮ ਆਰ ਨੇ, ਔਰ ਉਹ ਜਿਹੜੀ ਕੀ ਬੋਲਦੇ ਆ ਉਹਨੂੰ, New Drug and Clinical Trial Rule ਦੋ ਹਜ਼ਾਰ ਉੱਨੀ, ਉਹਦੇ ਵਿੱਚ ਉਹਨਾਂ ਨੇ ਵੀਹ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਖੜ੍ਹੀ ਕਰ ਦਿੱਤੀ। ਜਦੋਂ ਸਰਕਾਰ ਜਾਏਗੀ ਇਹਨੂੰ ਲੈ ਕੇ ਨਾ, ਤਾਂ ਉੱਤੇ ਪੰਜ ਪੈਸੇ ਦੀ ਵੀ ਇਨਵੈਸਟਮੈਂਟ ਨਹੀਂ ਹੁੰਦੀ। ਫਿਰ ਸਰਕਾਰਾਂ ਵਾਸਤੇ ਰਸਤੇ ਖੁੱਲ੍ਹੇ ਨੇ। ਇਸ ਕਰਕੇ ਭਗਵੰਤ ਮਾਨ ਜੀ ਨੂੰ, ਅਸੀਂ ਪੰਜਾਬ ਗੌਰਮੈਂਟ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ, ਇਸ ਪ੍ਰੋਜੈਕਟ ਨੂੰ ਅੱਗੇ ਵਧਾਓ। ਪੰਜਾਬ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਇੰਨਾ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਏਗਾ, ਹਿੰਦੁਸਤਾਨ ਦਾ ਨਾਂ ਲਿਖਿਆ ਜਾਏਗਾ ਪੂਰੇ ਵਰਲਡ ਦੇ ਵਿੱਚ, ਹਜ਼ਾਰਾਂ ਸਾਲਾਂ ਤੱਕ ਲੋਕ ਇਸ ਘਟਨਾ ਨੂੰ ਯਾਦ ਕਰਨਗੇ। ਇਸ ਕਰਕੇ ਇਹਨੂੰ ਅੱਗੇ ਵਧਾਇਆ ਜਾਏ, ਨਾਲੇ ਕਿਸਾਨਾਂ ਨੂੰ ਰਾਹਤ ਮਿਲੇਗੀ। ਜਿਵੇਂ ਹੁਣ ਯੂਨਾਈਟਿਡ ਸਿੱਖਸ ਸੰਸਥਾ ਪਿੰਡਾਂ 'ਚ ਜਾ ਕੇ ਕੰਮ ਕਰ ਰਹੀ ਹੈ, ਅਸੀਂ ਚਾਹੁੰਦੇ ਹਾਂ ਕਿ ਦੂਜੀਆਂ ਸੰਸਥਾਵਾਂ ਵੀ ਵਿੱਚ ਆਉਣ, ਲੋਕਾਂ ਦੀ ਬਾਂਹ ਫੜਨ, ਕਿਸਾਨ ਯੂਨੀਅਨਾਂ ਵੀ ਵਿੱਚ ਆਉਣ, ਹਰ ਬੰਦਾ ਇਸ ਮੈਸੇਜ ਨੂੰ ਅੱਗੇ ਤੋਂ ਅੱਗੇ ਪਹੁੰਚਾਏ ਤਾਂ ਕਿ ਲੋਕਾਂ ਦਾ ਇਲਾਜ ਕੀਤਾ ਜਾ ਸਕੇ। ਬਾਕੀ ਜਿਹੜੀ ਦਵਾਈ ਫਿਲਹਾਲ ਜਿਹੜੀ ਸਾਡੀ ਆਯੁਰਵੈਦਿਕ ਦਵਾਈ ਐਲਪਰੋਸੈਕਸਮ ਨਾਂ ਦੇ ਉੱਤੇ ਹੈਗੀ ਆ ਮਾਰਕੀਟ ਵਿੱਚ, ਇਹਨੂੰ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਇਆ ਜਾਏ, ਕਿਉਂਕਿ ਯੂਨਾਈਟਿਡ ਸਿੱਖ ਸੰਸਥਾ ਇਹਨੂੰ ਫ੍ਰੀ ਲੋਕਾਂ ਤੱਕ ਪਹੁੰਚਾ ਰਹੀ ਹੈ। ਹੂੰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸੱਜਣ ਇਹਨੂੰ ਖਰੀਦ ਕੇ ਜਾਂ ਕਿਉਂਕਿ ਅਸੀਂ ਵੀ ਸਾਡੀ ਵੀ ਆਰਥਿਕ ਹਾਲਤ ਉਹੋ ਜਿਹੀ ਹੈ, ਇਹਨੂੰ ਘੱਟ ਤੋਂ ਘੱਟ ਕੀਮਤ 'ਤੇ ਕਿਸਾਨਾਂ ਤੱਕ ਪਹੁੰਚਾਇਆ ਜਾਏ, ਕਿਸਾਨਾਂ ਦੇ ਪਸ਼ੂ ਬਚਾਏ ਜਾਣ। ਔਰ ਕਿਸਾਨ ਸਰਕਾਰ ਜੋ ਕਰ ਰਹੀ ਹੈ ਉਹ ਕਰੇ, ਜੋ ਵੈਕਸੀਨੇਸ਼ਨ ਕਰ ਰਹੀ ਹੈ ਕਰੇ, ਜੋ ਦਵਾਈਆਂ ਦੇ ਰਹੀ ਹੈ ਦੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਹੂੰ ਜਦੋਂ ਇਹ ਦਵਾਈ ਆਯੁਰਵੈਦਿਕ ਡਿਪਾਰਟਮੈਂਟ ਵੱਲੋਂ ਮਨਜ਼ੂਰ ਹੋਈ ਹੋਈ ਹੈ ਅਤੇ ਇਹਦਾ ਸਾਈਡ ਇਫੈਕਟ ਤਾਂ ਕੋਈ ਹੈ ਹੀ ਨਹੀਂ। ਹੂੰ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਫੈਲਾਇਆ ਜਾਏ, ਦੂਜਾ ਜਿਹੜਾ ਇਹ ਟਰਾਇਲ ਆ Indian Council of Agriculture Research the Directorate of Foot and Mouth Disease Dehradun ਵਾਲਿਆਂ ਦਾ, ਇਹਨੂੰ ਅੱਗੇ ਵਧਾਇਆ ਜਾਏ ਔਰ ਜਿਹੜੀ Indian Council of Medical Research ਆ ਉਹਦੇ ਤੱਕ ਪਹੁੰਚਾ ਕੇ ਡਬਲਯੂ ਐਚ ਓ ਦੇ ਡਾਟਾਬੇਸ 'ਚ ਫਿਰ ਆਟੋਮੈਟਿਕ ਚਲੀ ਜਾਏਗੀ, ਡਬਲਯੂ ਐਚ ਓ ਦੇ ਡਾਟਾਬੇਸ 'ਚ ਚਲੀ ਜਾਏਗੀ, ਪੂਰੀ ਦੁਨੀਆ 'ਚ ਫੈਲ ਜਾਏਗੀ, ਪੂਰੀ ਦੁਨੀਆ 'ਚ ਫੈਲ ਜਾਏਗੀ ਅਤੇ ਸਾਡੇ ਮੁਲਕ ਦਾ ਨਾਮ ਬਹੁਤ ਉੱਚਾ ਹੋਏਗਾ। ਇੰਨਾ ਕੁ ਮੈਸੇਜ ਹੈ ਸਾਡਾ।
ਸਰ, ਜਿਹੜੀ ਤੁਸੀਂ ਦਵਾਈ ਦਾ ਨਾਮ ਦਿੱਤਾ ਦੱਸਿਆ ਹੁਣੇ, ਇਹ ਦਵਾਈ ਮਿਲਦੀ ਕਿੱਥੋਂ ਹੈ, ਕਿੱਥੋਂ ਲੈ ਸਕਦੇ ਨੇ ਇਹ?
ਇਹ ਦੇਖੋ, ਇਹ ਮੈਡੀਕਲ ਸਟੋਰਾਂ 'ਤੇ ਮਿਲਦੀ ਹੈ। ਹੂੰ ਇਹ ਨਹੀਂ ਮਿਲਦੀ ਹੈਗੀ ਤੇ ਤੁਸੀਂ ਮਤਲਬ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਯੂਨਾਈਟਿਡ ਸਿੱਖ ਸੰਸਥਾ ਇਹਨੂੰ ਪਹੁੰਚਾ ਰਹੀ ਹੈ, ਉਹ ਤਾਂ ਫ੍ਰੀ ਆਫ ਕਾਸਟ ਦੇ ਰਹੀ ਹੈ ਇਹਨੂੰ। ਤੁਸੀਂ ਸਿੱਧਾ ਉਹਨਾਂ ਨਾਲ ਕਰੋ, ਕਿਉਂਕਿ ਉਹਨਾਂ ਦੇ ਵੈਬਸਾਈਟ 'ਤੇ ਤੁਸੀਂ ਮਾਰੋਗੇ ਤਾਂ ਉਹਨਾਂ ਨੂੰ ਪਤਾ ਚੱਲ ਜਾਣਾ। ਅਤੇ ਕਹਿਣ ਦਾ ਮਤਲਬ ਹੈ ਕਿ ਉਹ ਤਾਂ ਵਿਚਾਰੇ ਫ੍ਰੀ ਵੰਡ ਰਹੇ ਨੇ ਇਹਨੂੰ। ਇਸ ਕਰਕੇ ਇਹ ਜਿੱਥੇ ਜਿੱਥੇ ਹੈਗੀ ਆ ਉੱਥੇ ਠੀਕ ਹੈ, ਜਿੱਥੇ ਨਹੀਂ ਹੈਗੀ ਉੱਥੇ ਉਹਨਾਂ ਦੇ ਥਰੂ ਲਈ ਜਾਏ, ਤੁਹਾਡੇ ਚੈਨਲ ਦੇ ਥਰੂ। ਮੈਂ ਤਾਂ ਇਹ ਕਹਾਂਗਾ ਕੋਈ ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦਾ ਤਾਂ ਕਰੇ, ਮੇਰਾ ਤਾਂ ਨੰਬਰ ਸਿੱਧਾ ਹੀ ਹੈ ਚੁਰਾਨਵੇਂ ਛੇ ਸੌ ਇਕੱਤੀ ਉੱਨੀ ਅੱਠ ਸੌ ਉਨੱਤੀ, ਜਿਹੜਾ ਮਰਜ਼ੀ ਫੋਨ ਕਰ ਸਕਦਾ, ਜਿਹੜਾ ਗੱਲ ਕਰ ਸਕਦਾ।
ਸਰ, ਜਿਹੜੀ ਡਿਜ਼ੀਜ਼ ਹੁਣ ਸਾਹਮਣੇ ਆਈ ਹੈ, ਇਹਦੇ ਨਾਲ ਕੀ ਇਨਸਾਨਾਂ ਦਾ ਵੀ ਕੋਈ ਨੁਕਸਾਨ ਹੋ ਰਿਹਾ, ਕੋਈ ਹੋਏਗਾ?
ਦੇਖੋ, ਜਦੋਂ ਪਸ਼ੂ ਦੇ ਥਣ ਗਲ ਗਏ, ਜਦੋਂ ਪਸ਼ੂ ਇੰਨੀ ਬੁਰੀ ਤਰ੍ਹਾਂ ਬਿਮਾਰ ਹੋ ਗਿਆ, ਪਸ ਪਈ ਆ, ਉਹਦੇ ਅੰਦਰੂਨੀ ਅੰਗਾਂ 'ਚ ਪਸ ਪਈ ਆ, ਤੁਸੀਂ ਉਹਦਾ ਦੁੱਧ ਪੀਣਾ ਪਸੰਦ ਕਰੋਗੇ? ਹੂੰ ਹੁਣ ਬਿਮਾਰ ਪਸ਼ੂ, ਲੰਪੀ ਦੇ ਵਿੱਚ ਵੀ ਕੀ ਹੋਇਆ ਸੀ, ਬਿਮਾਰ ਪਸ਼ੂਆਂ ਦਾ ਦੁੱਧ ਵੀ ਲੋਕੀ ਸਪਲਾਈ ਕਰੀ ਜਾ ਰਹੇ ਸੀ। ਇਸ ਕਰਕੇ ਕਿਸਾਨਾਂ ਨੂੰ ਤਾਂ ਇਹਦੇ ਇਹਦੇ ਨੁਕਸਾਨ ਹੋਣਗੇ। ਬਾਕੀ ਅੱਜ ਕੱਲ੍ਹ ਕੀ ਹੋਇਆ ਵਾ ਕਿ ਜਿਹੜੀ ਅਸੀਂ ਸੋ ਕਾਲਡ ਗ੍ਰੀਨ ਰੈਵੋਲੂਸ਼ਨ ਆਈ, ਬੇੜਾ ਗਰਕ ਤੇ ਗ੍ਰੀਨ ਰੈਵੋਲੂਸ਼ਨ ਤੋਂ ਹੋਇਆ। ਗ੍ਰੀਨ ਰੈਵੋਲੂਸ਼ਨ 'ਚ ਨਾ ਤਾਂ ਕੁਛ ਗ੍ਰੀਨ ਸੀ ਨਾ ਰੈਵੋਲੂਸ਼ਨ ਸੀ। ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਹਾਈਬ੍ਰਿਡ ਫਸਲਾਂ ਸਾਨੂੰ ਦੇ ਕੇ ਫਿਰ ਜੈਨੇਟਿਕਲੀ ਮੋਡੀਫਾਈਡ ਫਸਲਾਂ ਦੇ ਦੇ ਕੇ ਸਾਡਾ ਡੀ ਐਨ ਏ ਬਦਲਿਆ। ਸਾਡਾ ਡੀ ਐਨ ਏ ਬਦਲਦਿਆਂ ਹੀ ਸਾਡੀ ਇਮਿਊਨਿਟੀ ਕੋਡ ਬਦਲ ਗਈ, ਕਿਉਂਕਿ ਡੀ ਐਨ ਏ ਜ਼ਿੰਦਗੀ ਦੀ ਕੋਡ ਹੁੰਦੀ ਹੈ। ਜ਼ਿੰਦਗੀ ਦੀ ਕੋਡ ਬਦਲਦਿਆਂ ਹੀ ਇਮਿਊਨਿਟੀ ਦੀ ਕੋਡ ਵੀ ਬਦਲ ਜਾਂਦੀ ਹੈ। ਇਮਿਊਨਿਟੀ ਦੀ ਕੋਡ ਬਦਲਦਿਆਂ ਹੀ ਜਿਹੜੇ ਵਾਇਰਸ ਕੱਲ੍ਹ ਤੱਕ ਸਾਨੂੰ ਨੁਕਸਾਨ ਨਹੀਂ ਸੀ ਕਰਦੇ, ਕਰੋਨਾ ਵਾਇਰਸ ਦੇ ਬਾਰੇ ਤੁਹਾਨੂੰ ਯਾਦ ਯਾਦ ਹੋਣਾ ਕਿ ਡੋਰੋਥੀ ਹੈਮਰੇ ਨੇ ਜਦੋਂ ਇਹਦੀ ਖੋਜ ਕੀਤੀ ਹੈ ਅਤੇ ਡੇਵਿਡ ਟੋਰਲ ਨੇ ਖੋਜ ਕੀਤੀ ਹੈ, ਤਾਂ ਉਹ ਤਲੀ 'ਤੇ ਰੱਖ ਕੇ ਕਹਿੰਦੇ ਹੁੰਦੇ ਸੀ ਆਪਣੇ ਸਟੂਡੈਂਟ ਨੂੰ ਸੁੰਘ ਲਓ, ਅਤੇ ਉਹਨੂੰ ਕੁਛ ਨਹੀਂ ਸੀ ਹੁੰਦਾ, ਦੋ ਦਿਨਾਂ ਵਾਸਤੇ ਇੱਕ ਜ਼ੁਕਾਮ ਹੁੰਦਾ ਹੁੰਦਾ ਸੀ। ਉਸੇ ਕਰੋਨਾ ਨਾਲ ਇੰਨੇ ਲੋਕ ਮਰ ਗਏ। ਇਹਦਾ ਮਤਲਬ ਸਾਡਾ ਇਮਿਊਨਿਟੀ ਬਦਲ ਚੁੱਕੀ ਹੈ, ਸਾਡਾ ਇਮਿਊਨਿਟੀ ਕੋਡ ਬਦਲ ਚੁੱਕਿਆ। ਇਹ ਜਿਹੜੇ ਨਵੇਂ ਨਵੇਂ ਵਾਇਰਸ ਆ ਰਹੇ ਨੇ, ਇਹ ਜਿਹੜੇ ਨੇ ਇਹ ਹੁਣ ਉਹ ਵਾਇਰਸ ਨਹੀਂ ਰਹੇ, ਜਾਂ ਸਾਡੀ ਇਮਿਊਨਿਟੀ ਹੀ ਬਦਲ ਗਈ, ਅਸੀਂ ਉਹ ਨਹੀਂ ਰਹੇ। ਸਾਡੇ ਜੋ ਪੁਰਖੇ ਹੁੰਦੇ ਸੀ, ਜੋ ਉਹਨਾਂ ਦਾ ਡੀ ਐਨ ਏ ਸੀ, ਸਾਡਾ ਡੀ ਐਨ ਏ ਇਹ ਡੁਪਲੀਕੇਟ ਫਸਲਾਂ ਖਾ ਖਾ ਕੇ, ਇਹ ਇਨਸੈਕਟੀਸਾਈਡ, ਪੈਸਟੀਸਾਈਡ, ਇਹ ਜ਼ਹਿਰੀਲੀਆਂ ਫਸਲਾਂ ਖਾ ਖਾ ਕੇ ਸਾਡਾ ਡੀ ਐਨ ਏ ਬਦਲ ਗਿਆ। ਜਦੋਂ ਸਾਡਾ ਡੀ ਐਨ ਏ ਬਦਲ ਗਿਆ, ਅਸੀਂ ਉਹ ਇਨਸਾਨ ਨਹੀਂ ਰਹੇ ਜੋ ਗੁਰੂ ਗੋਬਿੰਦ ਸਿੰਘ ਜੀ ਦੀ ਨਸਲ ਸੀ, ਜੋ ਸ਼ਹੀਦ ਆਜ਼ਮ ਭਗਤ ਸਿੰਘ ਦੀ ਨਸਲ ਸੀ, ਜੋ ਗੁਰੂ ਨਾਨਕ ਦੀ ਨਸਲ ਸੀ। ਅਸੀਂ ਉਹ ਨਹੀਂ ਰਹੇ ਹੋਏ, ਅਸੀਂ ਬਦਲ ਚੁੱਕੇ ਹਾਂ, ਸਾਡੀ ਇਮਿਊਨਿਟੀ ਬਦਲ ਚੁੱਕੀ ਹੈ। ਇਸ ਕਰਕੇ ਸਾਨੂੰ ਇਹ ਨੁਕਸਾਨ ਕਰ ਰਹੀਆਂ ਨੇ। ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਚੀਜ਼ਾਂ ਨੇ, ਜਿੱਦਾਂ ਹੁਣ ਇਹ ਨਵੀਂ ਖੋਜ ਆਈ ਹੈ, ਇਸ ਨਵੀਂ ਖੋਜ ਨੂੰ ਪ੍ਰਮੋਟ ਕੀਤਾ ਜਾਏ, ਕਿਉਂਕਿ ਇਹ ਲੜ ਰਹੀ ਹੈ, ਇਹ ਬੜੀ ਬੁਰੀ ਤਰ੍ਹਾਂ ਇਹ ਬਿਮਾਰੀ ਨੂੰ ਤਾਂ ਐਉਂ ਚੱਕਦੀ ਹੈ ਨਾ ਜਿਵੇਂ ਫੂਕ ਮਾਰ ਕੇ ਚੱਕਣਾ ਹੁੰਦਾ। ਡੰਗਰ ਅੱਜ ਤੁਸੀਂ ਪਸ਼ੂ ਨੂੰ ਦਿੰਦੇ ਹੋ, ਸ਼ਾਮ ਤੱਕ ਤੁਹਾਨੂੰ ਪਤਾ ਚੱਲ ਜਾਂਦਾ ਅੱਠ ਨੌ ਘੰ ਘੰਟਿਆਂ ਦੇ ਵਿੱਚ ਜਿਹੜਾ ਪਸ਼ੂ ਹਫ਼ਤੇ ਤੋਂ ਬੈਠਾ ਉੱਠ ਨਹੀਂ ਰਿਹਾ ਉਹਦਾ ਹੁੰਦਾ, ਕਿਉਂਕਿ ਲੱਖ ਲੱਖ ਡੇਢ ਡੇਢ ਲੱਖ ਦੇ ਪਸ਼ੂ ਆਮ ਨੇ। ਔਰ ਜਿਹੜੇ ਬੈਲ ਦੌੜਦੇ ਨੇ ਰੇਸਾਂ ਵਿੱਚ, ਉਹਨਾਂ ਦੀ ਕੀਮਤ ਹੁੰਦੀ ਆ ਪੰਜਾਹ ਲੱਖ, ਸੱਤਰ ਲੱਖ, ਕਰੋੜ ਕਰੋੜ ਦੇ ਬੈਲ ਹੁੰਦੇ ਨੇ। ਹੁਣ ਜਿਹੜੇ ਜਿਸ ਦਾ ਕਰੋੜ ਦਾ ਬੈਲ, ਹੁਣ ਮੰਨ ਲਓ ਕਿਸੇ ਕੋਲ ਬਰੀਡਰ ਸਾਂਢ ਆ, ਝੋਟਾ ਹੈ, ਬਰੀਡਰ ਝੋਟੇ ਦਾ ਕਰੋੜਾਂ 'ਚ ਵਿਕਦੇ ਆ। ਹੁਣ ਪਿੱਛੇ ਜੇ ਉੱਨੀ ਕਰੋੜ ਕੀਮਤ ਲੱਗੀ ਸੀ ਕਿਸੇ ਦੀ। ਹੁਣ ਕਰੋੜਾਂ ਰੁਪਈਆਂ ਦੇ ਜਾਨਵਰ, ਲੱਖਾਂ ਰੁਪਈਆਂ ਦੇ ਜਾਨਵਰ ਲੋਕਾਂ ਦੇ ਨੁਕਸਾਨੇ ਜਾ ਰਹੇ ਨੇ। ਲੋਕਾਂ ਦੇ ਉੱਤੇ ਬਹੁਤ ਬੜੀ ਇੱਕ ਬਿਜਲੀ ਗਿਰ ਗਿਰੀ ਹੋਈ ਹੈ। ਇਸ ਕਰਕੇ ਉਹਨਾਂ ਦੀ ਬਾਂਹ ਫੜੋ। ਜਿੰਨੇ ਵੀ ਭਰਾ ਨੇ ਕਿਸਾਨ ਯੂਨੀਅਨਾਂ ਵਾਲੇ ਇਸ ਮੁੱਦੇ ਨੂੰ ਉਠਾਉਣ, ਜਿੰਨੇ ਵੀ ਭਰਾ ਨੇ ਐਨ ਜੀ ਓ ਵਾਲੇ ਉਹ ਯੂਨਾਈਟਿਡ ਸਿੱਖ ਵਾਂਗ ਇਹਨਾਂ ਜਾਣ ਲੋਕਾਂ ਤੱਕ ਇਹ ਦਵਾਈਆਂ ਵੰਡ ਵੰਡਣ ਹੈਂ। ਔਰ ਦੂਜਾ ਸਾਡੇ ਤੱਕ, ਦੂਜਾ ਸਰਕਾਰ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਇੱਕ ਮੌਕਾ ਹੈ ਤੁਹਾਡੇ ਕੋਲ, ਇਸ ਇਸ ਧਰਤੀ ਦਾ ਇਸ ਧਰਤੀ ਦਾ ਕਹਿੰਦੇ ਹੁੰਦੇ ਨੇ ਮਿੱਟੀ ਦਾ ਮੁੱਲ ਮੋੜਨ ਦਾ, ਕਿ ਤੁਸੀਂ ਇਸ ਧਰਤੀ ਦਾ ਨਾਮ ਪੂਰੀ ਦੁਨੀਆ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਵਾ ਸਕਦੇ ਹੋ ਗਡਵਾਸੂ ਦੇ ਥਰੂ ਇਸ ਪ੍ਰੋਜੈਕਟ ਨੂੰ। ਮੈਂ ਜਿਹੜੇ ਕਾਗਜ਼ ਦੱਸ ਰਿਹਾ, ਮੇਰੇ ਆਪਣੇ ਨਹੀਂ ਹੈਗੇ। Indian Council of Medical Research ਮੇਰੀ ਆਪਣੀ ਨਹੀਂ ਹੈਗੀ, Indian Council of Agriculture Research ਮੇਰੀ ਆਪਣੀ ਨਹੀਂ ਹੈਗੀ, ਸਰਕਾਰ ਦੀਆਂ ਸੰਸਥਾਵਾਂ ਨੇ, ਉਹਨਾਂ ਦੇ ਪ੍ਰੋਜੈਕਟ ਨੂੰ ਅੱਗੇ ਵਧਾਇਆ ਜਾਏ। ਨਹੀਂ ਗੱਲ ਹੈ ਤੇ ਡਾਕਟਰ ਰਵਿੰਦਰ ਪ੍ਰਸਾਦ ਸਿੰਘ ਨਾਲ ਗੱਲ ਕਰ ਲਓ ਟੈਲੀਫੋਨ ਦੇ ਉੱਤੇ, ਟੈਲੀਫੋਨ ਨੰਬਰ ਮੇਰੇ ਕੋਲ ਲੈ ਲਓ, ਮੈਂ ਤੁਹਾਨੂੰ ਡਾਕੂਮੈਂਟ ਦਿਖਾਇਆ, ਉਹ 'ਚ ਉਹਨਾਂ ਦਾ ਨੰਬਰ ਵੀ ਹੈ, ਉਹਨਾਂ ਆਪਣਾ ਮੋਬਾਈਲ ਨੰਬਰ ਮੈਨੂੰ ਭੇਜਿਆ ਹੋਇਆ। ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਅੱਗੇ ਵਧਾਇਆ ਜਾਏ ਔਰ ਪੰਜਾਬ ਦਾ ਨਾਂ ਉੱਚਾ ਕੀਤਾ ਜਾਏ, ਕਿਸਾਨਾਂ ਦੀ ਬਾਂਹ ਫੜੀ ਜਾਏ, ਕਿਸਾਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ ਤੋਂ ਭਵਿੱਖ ਵਿੱਚ ਮੁਕਤੀ ਪੂਰੀ ਤਰ੍ਹਾਂ ਮਿਲ ਜਾਵੇ।
ਸਰ, ਇੱਕ ਪੁਆਇੰਟ ਹੋਰ ਹੈ ਕਿ ਅਕਸਰ ਇਹ ਗੱਲ ਹੁੰਦੀ ਹੈ ਵੀ ਸਾਡੇ, ਜਿਵੇਂ ਮੈਂ ਹੁਣੇ ਪਹਿਲਾਂ ਸਟਾਰਟਿੰਗ 'ਚ ਵੀ ਗੱਲ ਕੀਤੀ ਸੀ ਕਿ ਆਲ ਓਵਰ ਇੰਡੀਆ ਦੇ ਵਿੱਚ ਜਿੰਨੀ ਦੁੱਧ ਦੀ ਖਪਤ ਹੁੰਦੀ ਹੈ ਆਪਣੇ ਇੱਥੇ, ਮੇਰੇ ਖਿਆਲ ਨਾਲ ਪੂਰੇ ਵਿਸ਼ਵ 'ਚ ਕਿਤੇ ਨਹੀਂ ਹੁੰਦੀ। ਪਰ ਜਿਹੜੀ ਉਤਪਾਦ ਹੈ ਦੁੱਧ ਦਾ ਉਹ ਘੱਟ ਹੈ। ਜੇ ਆਪਾਂ ਨੋਰਮਲੀ ਦੇਖੀਏ ਤਾਂ ਦੁੱਧ ਉਹਨਾਂ ਜਿੰਨੇ ਪਸ਼ੂ ਨੇ ਉਹਨਾਂ 'ਚੋਂ ਉਨਾ ਦੁੱਧ ਨਹੀਂ ਨਿਕਲਦਾ, ਫਿਰ ਵੀ ਸਪਲਾਈ ਪੂਰੀ ਕਿੱਦਾਂ ਹੋ ਰਹੀ ਹੈ?
ਦੇਖੋ, ਉਹਦੇ ਵਿੱਚ ਇੱਕ ਕੈਮਿਸਟਰੀ ਹੈ, ਇੱਕ ਮਾਫੀਆ ਕੰਮ ਕਰਦਾ, ਕਿਉਂਕਿ ਮੈਂ ਇਸ ਕਰਕੇ ਗੱਲ ਕਹਿਣੀ ਨਹੀਂ ਚਾਹੁੰਦਾ, ਕਿਉਂਕਿ ਮੇਰੇ ਕੋਲ ਇਹਦਾ ਕੋਈ ਆਪਣੇ ਕੋਲ ਮੈਨੂੰ ਪਤਾ ਤਾਂ ਹੈ ਕਿ ਇੱਕ ਨਕਲੀ ਦੁੱਧ ਕਿਵੇਂ ਬਣਦਾ। ਨਕਲੀ ਦੁੱਧ ਜਿਹੜਾ ਬਣਦਾ ਹੈ, ਡਿਟਰਜੈਂਟ ਔਰ ਇਹ ਜਿਹੜੇ ਤੇਲ ਹੁੰਦੇ ਆ ਖਾਣ ਵਾਲੇ, ਇਹਨਾਂ ਦੇ ਨਾਲ ਇਮਲਸ਼ਨ ਤਿਆਰ ਕੀਤੀ ਜਾਂਦੀ ਹੈ। ਇਹ ਕੈਮੀਕਲ ਪ੍ਰੋਸੈਸ ਹੈ, ਇਹ ਤਾਂ ਹੁੰਦਾ ਹੈ। ਅਤੇ ਉਹ ਹੁਣ ਜੇ ਅਸੀਂ ਇਹਨੂੰ ਕਵਾਂਗੇ ਤਾਂ ਉਹ ਇਹਨਾਂ ਲੋਕਾਂ 'ਚ ਇੱਕ ਦਹਿਸ਼ਤ ਫੈਲਦੀ ਹੈ। ਹੂੰ ਇਸ ਕਰਕੇ ਅਸੀਂ ਮੈਂ ਇਹਦੇ 'ਤੇ ਬਹੁਤੀ ਟਿੱਪਣੀ ਕਰਨੀ ਨਹੀਂ ਚਾਹੁੰਦਾ, ਪਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਇਹ ਮੈਨੂੰ ਘੱਟੋ ਘੱਟ ਵੀ ਤੇ ਸੈਂਕੜੇ ਹੀ ਬੁੱਧੀਜੀਵੀਆਂ ਨੇ ਕਹੀ ਹੈ ਔਰ ਮੇਰੇ ਸਾਹਮਣੇ ਲਿਆਂਦੀ ਹੈ। ਔਰ ਇਹ ਗੱਲ ਹੈਗਾ। ਦੂਜਾ, ਪੰਜਾਬ ਇੱਕ ਚਲੋ ਭਾਗਾਂ ਵਾਲੀ ਧਰਤੀ ਹੈਗੀ ਆ, ਹਰਿਆਣਾ, ਪੰਜਾਬ, ਪੱਛਮੀ ਉੱਤਰ ਪ੍ਰਦੇਸ਼, ਸਾਡੇ ਕੋਲ ਦੁੱਧ ਦੀ ਪ੍ਰੋਡਕਸ਼ਨ ਕਾਫੀ ਹੈ। ਅਤੇ ਪਰ ਫਿਰ ਵੀ ਇਹ ਕਿਹਾ ਜਾਂਦਾ ਕਿ ਇੱਥੇ ਜਿੰਨੇ ਪਸ਼ੂ ਨੇ ਦੁੱਧ ਉਹਨਾਂ ਦੀ ਮਾਤਰਾ ਤੋਂ ਬਹੁਤ ਜ਼ਿਆਦਾ ਹੈ। ਮੈਂ ਤਾਂ ਇਹ ਚਾਹੁੰਦਾ ਕਿ ਜਿਹੜੇ ਪਸ਼ੂ ਲੰਪੀ ਦੇ ਵਿੱਚ ਇੱਕ ਨੁਕਸਾਨੇ ਗਏ, ਜਿਹੜੇ ਪਸ਼ੂ ਹੁਣ ਨੁਕਸਾਨੇ ਜਾ ਰਹੇ ਨੇ, ਅਗਰ ਅਸੀਂ ਇਹਨਾਂ ਨੂੰ ਬਚਾਈਏ। ਦੇਖੋ, ਜਿਹੜੇ ਪਸ਼ੂ ਨੂੰ ਬਿਮਾਰੀ ਹੋ ਗਈ, ਚਲੋ ਤੁਸੀਂ ਉਹਨੂੰ ਬਚਾ ਵੀ ਲਿਆ, ਮੁੜ ਕੇ ਸਾਰੀ ਜ਼ਿੰਦਗੀ ਉਹ ਨਾਰਮਲ ਨਹੀਂ ਹੁੰਦਾ। ਜਦੋਂ ਉਹ ਸਾਰੀ ਜ਼ਿੰਦਗੀ ਨਾਰਮਲ ਨਹੀਂ ਹੁੰਦਾ ਤਾਂ ਦੁੱਧ ਦੀ ਪ੍ਰੋਡਕਸ਼ਨ ਤਾਂ ਦੇਗਾ ਹੀ ਨਹੀਂ, ਉਹ ਪਸ਼ੂ ਜਿੰਦਾ ਜਾਂ ਮਰਿਆ ਬਰਾਬਰ ਹੈ। ਇਸ ਕਰਕੇ ਸਾਡੀ ਦਵਾਈ ਨੂੰ ਵੀ ਲੋਕਾਂ ਤੱਕ ਪਹੁੰਚਾਇਆ ਜਾਏ ਵੱਧ ਤੋਂ ਵੱਧ। ਦੂਜੀ ਗੱਲ ਇਹ ਹੈਗੀ ਆ, ਇਹ ਐਲਪਰੋਸੈਕਸਨ ਨੂੰ ਲੋਕਾਂ ਤੱਕ ਪਹੁੰਚਾਇਆ ਜਾਏ। ਦੂਜੀ ਗੱਲ ਇਹ ਹੈਗੀ ਹੈ ਕਿ ਜਿਹੜੀ ਇਹ ਜਿਹੜੀ ਇਹ ਰਿਸਰਚ ਮੈਂ ਡਾਕੂਮੈਂਟ ਦਿਖਾਇਆ, Indian Council of Medical Research, Indian Council of Agriculture, GADVASU ਵਗੈਰਾ, ਇਹ ਸਾਰਿਆਂ ਦਾ ਇੱਕ ਬਣਾ ਕੇ ਸਰਕਾਰ ਚਾਹੇ ਤਾਂ ਸਰਕਾਰ ਨੇ ਤੇ ਇੱਕ ਆਰਡਰ ਹੀ ਮਾਰਨਾ, ਦੋ ਲਾਈਨਾਂ ਦੀ ਇੱਕ ਚਿੱਠੀ ਲਿਖਣੀ ਹੈ ਕਿ ਇਸ ਪ੍ਰੋਜੈਕਟ ਨੂੰ ਅੱਗੇ ਵਧਾਇਆ ਜਾਏ। ਬਾਕੀ ਤੋਂ ਡਾਕਟਰ ਰਵਿੰਦਰ ਪ੍ਰਸਾਦ ਸਿੰਘ ਉਹ ਤਾਂ ਵਿਚਾਰੇ ਮੇਰੇ ਨਾਲ ਤੇ ਜ਼ੂਮ ਮੀਟਿੰਗ ਦੇ ਉੱਤੇ ਉਹ ਕਹਿੰਦੇ ਅਸੀਂ ਤੇ ਕਰਨਾ ਚਾਹੁੰਦੇ ਹਾਂ, ਸਾਨੂੰ ਇੱਕ ਵਾਰੀ ਮਿਲੇ, ਕਿਉਂਕਿ ਉਹਨਾਂ ਤੋਂ ਵੱਡਾ ਡੀ ਐਫ ਐਮ ਡੀ ਤੋਂ ਵੱਡੀ ਅਦਾਰਾ ਕੋਈ ਨਹੀਂ ਹੈ। ਯੂਨੀਵਰਸਿਟੀਆਂ ਕੁਛ ਨਹੀਂ ਉਹਦੇ ਸਾਹਮਣੇ, ਯੂਨੀਵਰਸਿਟੀਆਂ ਕੁਛ ਨਹੀਂ, ਪਰ ਅਗਲੇ ਪ੍ਰੋਜੈਕਟ ਸਰਕਾਰ ਵੱਲੋਂ ਉੱਥੇ ਜਾਏਗਾ ਜਾਂ ਯੂਨੀਵਰਸਿਟੀ ਵੱਲੋਂ ਉੱਥੇ ਜਾਏਗਾ, ਹੂੰ ਕਿਉਂਕਿ ਸੈਂਟਰ ਗੌਰਮੈਂਟ ਤੱਕ ਤਾਂ ਸਾਡੀ ਪਹੁੰਚ ਹੈ ਨਹੀਂ, ਪੰਜਾਬ ਗੌਰਮੈਂਟ ਤਾਂ ਸਾਡੀ ਮਾਂ ਹੈ ਨਾ। ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਸਾਡਾ ਪ੍ਰੋਜੈਕਟ ਅੱਗੇ ਲੈ ਕੇ ਜਾਓ। ਤੁਹਾਨੂੰ ਹੱਥ ਜੋੜ ਕੇ ਬੇਨਤੀ, ਸਾਡਾ ਤੁਹਾਡੇ ਨਾਲ ਕੋਈ ਟਕਰਾਵ ਨਹੀਂ ਹੈਗਾ। ਤੁਸੀਂ ਮਹਿਕਮੇ ਦੇ ਵਿੱਚ ਤੁਸੀਂ ਦੇਖੋ ਹੋ, ਤੁਸੀਂ ਹੁਣ ਜੇ ਤੁਸੀਂ ਝੂਠ ਬੋਲ ਰਹੇ ਹੋ, ਲੋਕਾਂ ਨੂੰ ਇਹ ਦੱਸ ਰਹੇ ਹੋ ਵੀ ਇਹ ਬਿਮਾਰੀ ਐਫ ਐਮ ਡੀ ਨਹੀਂ ਹੈਗੀ, ਕਿਉਂਕਿ ਤੁਹਾਡੇ ਮਹਿਕਮੇ ਦੇ ਸਾਰੇ ਲੋਕ ਜਦੋਂ ਪ੍ਰਾਈਵੇਟ ਕਨਵਰਜੇਸ਼ਨ 'ਚ ਹੁੰਦੇ ਆ, ਉਹ ਸਾਰੇ ਮੰਨਦੇ ਆ ਕਿ ਇਹ ਐਫ ਐਮ ਡੀ ਹੈ, ਸਰਕਾਰ ਵੱਲੋਂ ਕੋਈ ਹੈ ਨਹੀਂ। ਚਲੋ ਤੁਸੀਂ ਜੇ ਪਰਦੇ ਪਾਏ ਹੋਏ ਆ, ਰੱਬ ਕਰੇ ਤੁਹਾਡੇ ਪਰਦੇ ਢੱਕੇ ਹੀ ਰਹਿਣ, ਬਾਈਬਲ 'ਚ ਲਿਖਿਆ ਨਾ ਕਿ ਤੁਸੀਂ ਅਗਲੇ ਦਾ ਇੱਕ ਪਰਦਾ ਢੱਕੋ ਤੇ ਉਹ ਤੁਹਾਡੇ ਸੌ ਪਰਦੇ ਢੱਕੇਗਾ। ਅਸੀਂ ਕਹਿੰਦੇ ਹਾਂ ਕਿ ਤੁਹਾਡੇ ਪਰਦੇ ਢੱਕੇ ਹੀ ਰਹਿਣ, ਤੁਹਾਡੇ ਤੇ ਇਲਜ਼ਾਮ ਨਾ ਹੀ ਆਏ, ਪਰ ਫਿਰ ਵੀ ਤੁਸੀਂ ਇਹਨੂੰ ਸੀਰੀਅਸਲੀ ਲਓ ਔਰ ਇਸ ਚੀਜ਼ ਨੂੰ ਅੱਗੇ ਵਧਾਓ ਤਾਂ ਕਿ ਲੋਕਾਂ ਦਾ ਇਸ ਤੋਂ ਛੁਟਕਾਰਾ ਹੋਵੇ।